ਬੜਾ ਸੋਹਣਾ ਕਨਸੈਪਟ ਹੈ ਤੇ ਮਾਮੇ ਬੱਦੋਵਾਲੀਆ ਦਾ ਇਹ ਕਨਸੈਪਟ ਹੈ। ਜਿਹੜੇ ਡਾਇਲੋਗ ਇਹਦੇ ਨੇ, ਉਹ ਸਾਬੀ ਅਟਵਾਲ ਭਾਈ ਨੇ ਲਿਖੇ ਆ ਤੇ ਬਾਕੀ ਮਿਊਜ਼ਿਕ ਦਾ ਸਾਡਾ
ਫਿਲਮ ਕੌਣ ਦਿਲਾਂ ਦੀਆਂ ਜਾਣੇ ਦੀ ਟੀਮ ਵੱਲੋਂ ਫਿਲਮ ਨੂੰ ਲੈ ਕੇ ਕੀਤੀ ਗਈ ਵਿਸ਼ੇਸ਼ ਮੀਟਿੰਗ। ਲੁਧਿਆਣਾ ਫਿਲਮ ਕੌਣ ਦਿਲਾਂ ਦੀਆਂ ਜਾਣੇ ਦੀ ਟੀਮ ਦੇ ਡਾਇਰੈਕਟਰ ਜਸਪ੍ਰੀਤ ਮਾਨ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਜੋਧਾ ਫਿਲਮ ਸਿਟੀ ਵਿਖੇ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਡਾਇਰੈਕਟਰ ਜਸਪ੍ਰੀਤ ਮਾਨ ਨੇ ਦੱਸਿਆ ਕਿ ਫਿਲਮ ਕੌਣ ਦਿਲਾਂ ਦੀਆਂ ਜਾਣੇ ਪ੍ਰੋਡਿਊਸਰ ਅਤੇ ਰਾਈਟਰ ਮਾਮਾ ਬਦੋਵਾਲੀਆ ਐਮਬੀ ਸਟੂਡੀਓ ਦੇ ਬੈਨਰ ਹੇਠ makeup artist Taran Toor, associate director Sushma Singh, assistant director Arjun. Film ਵਿੱਚ ਡਾਇਲਾਗ ਅਤੇ ਸਕਰੀਨ ਪਲੇ ਸਾਬੀ ਅਟਵਾਲ ਵੱਲੋਂ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਜਸਪ੍ਰੀਤ ਮਾਨ ਨੇ ਦੱਸਿਆ ਕਿ ਫਿਲਮ ਅੱਜ ਦੀ ਨੌਜਵਾਨ ਪੀੜ੍ਹੀ ਤੇ ਆਧਾਰਿਤ ਹੈ ਅਤੇ ਨੌਜਵਾਨਾਂ ਨੂੰ ਇਹ ਬਹੁਤ ਹੀ ਵਧੀਆ ਸੁਨੇਹਾ ਦੇਣ ਵਾਲੀ ਫਿਲਮ ਹੈ। ਉਹਨਾਂ ਕਿਹਾ ਕਿ ਫਿਲਮ ਦੀ ਸ਼ੂਟਿੰਗ ਦਾ ਆਗਾਜ਼ ਫਰਵਰੀ ਦੇ ਲਾਸਟ ਵਿੱਚ ਕੀਤਾ ਜਾਵੇਗਾ, ਜਿਸ ਦੀ ਸ਼ੂਟਿੰਗ ਦੀ ਲੋਕੇਸ਼ਨ ਸੱਤਰ ਪਰਸੈਂਟ ਭਾਰਤ ਵਿੱਚ ਅਤੇ ਤੀਹ ਪਰਸੈਂਟ ਯੂਕੇ ਵਿੱਚ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਫਿਲਮ ਪੂਰੀ ਤਰ੍ਹਾਂ ਮਨੋਰੰਜਕ ਅਤੇ ਐਕਸ਼ਨ ਨਾਲ ਭਰਪੂਰ ਹੈ। ਇਸ ਮੌਕੇ ਤੇ ਫਿਲਮ ਦੀ ਕਾਸਟਿੰਗ ਨੀਟੂ ਪੰਡੇਰ, ਬਲਵੀਰ ਬੋਪਾ ਰਾਏ, ਸਤਿੰਦਰ ਧੀਮਾਨ, ਪਰਮਿੰਦਰ ਗਿੱਲ, ਸਾਬੀ ਅਟਵਾਲ, ਪ੍ਰਭਦੀਪ ਕੌਰ, ਗੁਰਜੰਟ ਸਿੰਘ ਉੱਪਲ, ਗੁਰੂ ਮਾਨ, ਲੈਬਰਦੀਪ ਬੁਰਜ, ਹਰਜੀਤ ਸਿੰਘ ਰਤਨ, ਨਾਰਾਇਣ ਸਿੰਘ ਅਤੇ ਕੈਮਰਾਮੈਨ ਸੰਦੀਪ ਵਰਮਾ ਵਿਸ਼ੇਸ਼ ਤੌਰ ਤੇ ਮੌਜੂਦ ਰਹੇ।
ਸ਼ੁਰੂ ਕਰ ਰਹੇ ਹਾਂ ਜੀ ਕੌਣ ਦਿਲਾਂ ਦੀਆਂ ਜਾਣੇ, ਜਿਸ ਨੂੰ ਲਿਖਿਆ ਹੈ ਸਾਡੇ ਭਰਾ ਮਾਮਾ ਬੱਦੋਵਾਲ ਜੀ ਨੇ ਤੇ ਨਾਲ ਸਾਬੀ ਅਟਵਾਲ ਅਤੇ ਡਾਇਰੈਕਟ ਜਸਪ੍ਰੀਤ ਮਾਨ ਜੀ ਕਰ ਰਹੇ ਆ। ਬਸ ਉਹਦੇ ਲਈ ਆਪਾਂ ਸਾਰੇ ਇਕੱਠੇ ਹੋਏ ਹਾਂ ਅੱਜ।
ਤੇ ਫਿਲਮਾਂ ਤੁਸੀਂ ਅੱਗੇ ਬਹੁਤ ਕੀਤੀਆਂ ਹੋਣਗੀਆਂ, ਤੁਹਾਨੂੰ ਇਸ ਫਿਲਮ ਵਿੱਚ ਕੀ ਖਾਸ ਲੱਗਿਆ, ਤੁਸੀਂ ਸਕ੍ਰਿਪਟ ਨੂੰ ਤੁਸੀਂ ਹਾਂ ਕੀਤੀ ਜੀ?
ਫਿਲਮ ਹਰ ਸਬਜੈਕਟ ਦਾ ਇੱਕ ਆਪਣਾ ਟੇਸਟ ਹੁੰਦਾ, ਆਪਣਾ ਸਵਾਦ ਹੁੰਦਾ, ਵੱਖਰੇ ਵੱਖਰੇ ਕਰੈਕਟਰ ਹੁੰਦੇ ਆ ਅਤੇ ਸਾਡੀ ਇੱਛਾ ਹੁੰਦੀ ਇੱਕ ਵੱਖਰਾ ਕਰੈਕਟਰ ਕਰੀਏ। ਅਤੇ ਕਾਫੀ ਚਿਰ ਦੀ ਇਹ ਮਾਮਾ ਬੱਦੋਵਾਲ ਜੀ ਡਿਸਕਸ ਕਰਦੇ ਹੈਗੇ ਮੇਰੇ ਨਾਲ ਕਿ ਇੱਕ ਫਿਲਮ ਕਰਨੀ ਆਪਾਂ, ਅਤੇ ਬੜੀ ਪਿਆਰੀ ਸਟੋਰੀ, ਇੱਕ ਅਲੱਗ ਜਿਹਾ ਕੰਸੈਪਟ ਹੈ ਇਹ। ਅਤੇ ਇਸ ਕਰਕੇ ਫਿਰ ਮੈਨੂੰ ਹੁੰਦਾ ਵੀ ਕਰੈਕਟਰ ਹੋਵੇ ਮੇਰਾ ਵਧੀਆ ਅਤੇ ਕਹਾਣੀ ਜਿਹੜੀ ਹੈ ਇੱਕ ਉਹ ਕੁਛ ਨਵਾਂਪਨ ਜਿਹਾ ਹੋਵੇ। ਇਹਦੇ 'ਚ ਕੁਛ ਨਵਾਂ ਹੈ ਮੈਨੂੰ ਲੱਗਦਾ, ਇੱਕ ਕੰਡਕਟਰ ਦੀ ਜਰਨੀ ਦੇ ਉੱਤੇ ਸਾਰੀ ਫਿਲਮ ਹੈਗੀ ਹੈ।
ਅਗਰ ਤੁਹਾਡੀ ਭੂਮਿਕਾ ਦੀ ਗੱਲ ਕਰੀਏ, ਤੁਹਾਡੀ ਕੀ ਭੂਮਿਕਾ ਰਹਿਣੀ ਜੀ ਇਹਦੇ ਵਿੱਚ?
ਮੇਰੀ ਉਹੀ ਚੱਕ ਲਓ ਰੱਖ ਲਓ।
ਇਹ ਜੇ ਵਿਲਨ ਦੇਖਣ ਨੂੰ ਮਿਲਣਗੇ?
ਇਹਦੇ 'ਚ ਵੀ ਵਿਲਨ।
ਤੇ ਕਦੇ ਲੱਗਦਾ ਤੁਹਾਨੂੰ, ਜੇ ਤੁਹਾਨੂੰ ਹਰ ਵਕਤ ਵਿਲਨ ਦਾ ਰੋਲ ਮਿਲਦਾ ਹੈ, ਕਦੇ ਤੁਹਾਨੂੰ ਮਹਿਸੂਸ ਕੀ ਹੁੰਦਾ ਕਿ ਯਾਰ ਕਦੇ ਮੇਰੇ ਕੋਈ ਹੋਰ ਰੋਲ ਦੇ ਦਿਓ, ਯਾਰ ਵਿਲਨ ਕਾਹਤੇ ਦੇ ਰਹੀ ਦੇਈ ਜਾ ਰਹੇ ਹੋ?
ਨਹੀਂ, ਆ ਰਹੀਆਂ ਮੇਰੀਆਂ, ਇੱਕ ਤਾਂ ਫਿਲਮ ਆਉਣੀ ਆ ਕਣਕਾਂ ਦੇ ਉਹਲੇ, ਗੁਰਪ੍ਰੀਤ ਘੁੱਗੀ ਬਾਈ, ਉਹਨਾਂ ਪੋਜ਼ੀਟਿਵ ਆ ਉਹਦੇ ਵਿੱਚ।
ਅੱਛਾ ਜੀ।
ਸਰਦਾਰ ਮੁਹੰਮਦ 'ਚ ਪੋਜ਼ੀਟਿਵ ਸੀ, ਜੱਸੜ ਨਾਲ ਉਹ ਪਾਕਿਸਤਾਨ 'ਚ ਸੀ ਕਰੈਕਟਰ।
ਅੱਛਾ ਜੀ।
ਤਾਂ ਹੈਗੀਆਂ ਇੱਕ ਦੋ ਪੋਜ਼ੀਟਿਵ ਹੈਗੀਆਂ, ਬਟ ਉਹ ਪਤਾ ਨਹੀਂ ਕਿਉਂ ਰਿਸਕ ਨਹੀਂ ਲੈਂਦੇ, ਡਰਦੇ ਡਰਦੇ ਜੇ ਆਫਰ ਕਰਦੇ ਪੋਜ਼ੀਟਿਵ ਕਰੈਕਟਰ ਦੀ। ਅਤੇ ਹੁਣ ਹੈ ਦੋ ਤਿੰਨ ਕੰਪਲੀਟ ਆ।
ਇਹ 'ਚ ਜਿਵੇਂ ਤੁਸੀਂ ਦੱਸਿਆ ਇਹ ਇੱਕ ਕਨੈਕਟਰ ਦੀ ਲਾਈਫ 'ਤੇ ਆ, ਇਹਦੇ ਵਿੱਚ ਤੁਸੀਂ ਕਨੈਕਟਰ ਨੂੰ ਕਿਵੇਂ ਤੰਗ ਕਰੋਗੇ ਕਿ ਇੱਕ ਜੇ ਕਨੈਕਟਰ ਦੀ ਲਾਈਫ 'ਤੇ ਆ, ਉਹਦੇ ਕੀ ਤੁਸੀਂ ਕਿਵੇਂ ਤੰਗ ਕਰੋਗੇ ਉਹਨਾਂ ਨੂੰ, ਕਿ ਜਿਹਾ ਕਿਵੇਂ ਲੱਗੂਗਾ ਉਹਨਾਂ ਨੂੰ, ਵਿਲਨ ਤੁਸੀਂ ਕਿਵੇਂ ਬਣ ਸਕਦੇ ਹੋ ਉਹਦੇ ਵਿੱਚ?
ਇਹ ਚੀਜ਼ਾਂ ਮੈਂ ਕਿਹਾ ਥੋੜ੍ਹੀਆਂ ਢਕੀਆਂ ਰਹਿਣ ਦਈਏ ਹਜੇ, ਫਿਰ ਸਵਾਦ ਜਿਹਾ ਮਰ ਜਾਂਦਾ। ਬਾਕੀ ਸਟੋਰੀ ਜਿੰਨੀ ਕੁ ਇਹਨਾਂ ਨੂੰ ਲੱਗੂਗਾ, ਬਾਈ ਹੁਣੀ ਤੁਹਾਡੇ ਨਾਲ ਡਿਸਕਸ ਕਰੂਗੇ ਹੈ ਨਾ, ਤਾਂ ਉਹ ਫਿਰ ਪਹਿਲਾਂ ਹੀ ਟੇਸਟ ਜਿਹਾ ਖਤਮ ਹੋ ਜਾਣਾ, ਮੇਰਾ ਵੀ ਹੋ ਜਾਣਾ, ਕਰੈਕਟਰ ਦਾ ਵੀ ਸਵਾਦ ਨਹੀਂ ਰਹਿੰਦਾ।
ਠੀਕ ਹੈ ਜੀ।
ਹਾਂ।
ਇਹ ਪ- ਇਹ ਪ- ਪਰਦੇ ਦੀ ਆ ਕੇ ਮਿਲੂਗਾ ਜੀ।
ਹਾਂਜੀ, ਪੜ੍ਹਦੇ 'ਤੇ ਮਿਲੂੰਗਾ ਜੀ।
ਠੀਕ ਹੈ ਜੀ। ਤੇ
ਇਹ 'ਚ ਕੁਝ ਅਲੱਗ ਨਜ਼ਰ ਆਊਗਾ ਸਰ?
ਹਾਂਜੀ, ਕੋਸ਼ਿਸ਼ ਹੁੰਦੀ ਹੈ ਜੀ ਸਾਰੀਆਂ 'ਚ ਅਲੱਗ ਕਰੀਏ। ਹੁਣ ਮੈਂ ਇੱਕ ਫਿਲਮ ਕਰ ਰਿਹਾ ਡਾਕੂਆਂ ਦਾ ਮੁੰਡਾ ਥ੍ਰੀ, ਉਹਦੇ 'ਚ ਹੋ ਸਕਦਾ ਮੈਂ ਸਾਰੀ ਫਿਲਮ 'ਚ ਬੋਲਾਂ ਹੀ ਨਾ। ਲੁੱਕ ਆ, ਰਿਵੀਲ ਆ, ਫੇਸ ਇੰਪ੍ਰੈਸ਼ਨ ਆ, ਕੁਛ ਇੱਦਾਂ ਦਾ ਨਵਾਂ ਜਿਹਾ ਕੁਛ। ਉਹ ਸਾਰੀ ਜੰਗਲ 'ਚ ਆ ਸ਼ੂਟ, ਉਹ ਦੇਹਰਾਦੂਨ ਸਾਡਾ ਸ਼ੂਟ ਚੱਲਦਾ ਪਿਆ। ਇੱਥੋਂ ਮੈਂ ਪਰ ਇਹਨਾਂ ਕਰਕੇ ਆਇਆ ਸੀ, ਬਾਈ ਉਹਨਾਂ ਕਰਕੇ ਚੱਲ ਜਾਣਾ ਮੈਂ ਸ਼ਾਮ ਨੂੰ। ਅਤੇ ਉਹ ਜੰਗਲ 'ਚ ਹੀ ਹੈ ਸਾਰੀ, ਉਹ 'ਚੋਂ ਡਾਇਲੋਗ ਹੀ ਨਹੀਂ, ਡਾਇਲੋਗ ਨਹੀਂ ਬੋਲਦਾ ਨਹੀਂ ਬੰਦਾ, ਬਟ ਉਹਦੀ ਲੁੱਕ ਅਤੇ ਉਹਦੇ ਫੇਸ ਇੰਪ੍ਰੈਸ਼ਨ ਹੀ ਕੰਮ ਕਰਦੇ। ਇਸੇ ਤਰ੍ਹਾਂ ਅਲੱਗ ਅਲੱਗ ਜਿਹਾ ਕੁਛ ਹੁੰਦਾ। ਇਹਦੇ 'ਚ ਵੀ ਬੜਾ ਕਰੂਰ ਜਿਹਾ ਬੰਦਾ ਆ ਇਹ 'ਚ ਦਿਖਾਇਆ, ਜਿਹੜੀ ਕੌਣ ਦਿਲਾਂ ਦੇ ਜਾਣੇ ਕਰੈਕਟਰ ਜਿਹੜਾ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਦਾ ਕੀ ਕਾਰਨ ਆ?
ਇਹ ਅਸੀਂ ਇੱਕ ਫਿਲਮ ਕਰ ਰਹੇ ਹਾਂ ਕੌਣ ਦਿਲਾਂ ਦੀਆਂ ਜਾਣੇ, ਤੇ ਇੱਕ ਵੱਖਰੇ ਜਿਹੇ ਵਿਸ਼ੇ ਦੇ ਉੱਤੇ ਅਸੀਂ ਇਹ ਫਿਲਮ ਬਣਾਉਣ। ਪ੍ਰੋਸੈਸ ਹੁੰਦਾ ਜੀ ਇਹ, ਆਮ ਲੋਕਾਂ ਨੂੰ ਲੱਗਦਾ ਵੀ ਫਿਲਮ ਨਾਲੋਂ ਨਾਲ ਹੀ ਬਣ ਜਾਂਦੀ ਹੈ ਜਾਂ ਇੱਦਾਂ ਹੀ। ਹੁਣ ਨੀਟੂ ਭਾਈ ਨੂੰ ਪਤਾ ਵਾ, ਮਾਮੇ ਨੂੰ ਪਤਾ, ਸਾਬੀ ਭਾਈ ਨੂੰ ਪਤਾ, ਸੁਸ਼ਮਾ ਮੈਮ ਨੂੰ ਪਤਾ, ਕਿਉਂਕਿ ਸਾਡਾ ਜਿਹੜੀ ਪਲਾਨਿੰਗ ਆ ਉਹ ਸਾਲਾਂ ਤੋਂ ਚੱਲਦੀ ਰਹਿੰਦੀ ਆ, ਅਸੀਂ ਆਹ ਕਰਨਾ ਆਹ ਕਰਨਾ। ਹੁਣ ਆ ਪਿੱਛੇ ਅਸੀਂ ਇੱਕ ਫਿਲਮ ਕੀਤੀ ਹੁਣ ਤੈਨੂੰ ਕੀ ਆਖਾਂ, ਤੇ ਉਹਦਾ ਹੁਣ ਸ਼ੂਟ ਕੰਪਲੀਟ ਹੋਇਆ, ਕੁਛ ਇੱਥੇ ਹੋਇਆ, ਕੁਛ ਹਿਮਾਚਲ ਦੇ ਵਿੱਚ ਹੋਇਆ, ਤੇ ਹੁਣ ਬੰਬੇ ਜਾ ਰਹੇ ਹਾਂ ਅੱਗੇ ਪ੍ਰੋਸੈਸ ਲਈ ਉਹਦੇ, ਤੇ ਉਹ ਕੰਪਲੀਟ ਹੋ ਚੁੱਕੀ ਆ, ਉਹ ਪੋਸਟ ਪ੍ਰੋਡਕਸ਼ਨ 'ਤੇ ਜਾ ਚੁੱਕੀ ਆ, ਤੇ ਹੁਣ ਆਹ ਜਿਹੜੀ ਹੁਣ ਕਰਨ ਲੱਗੇ ਆ ਫਿਲਮ, ਤੇ ਇਹ ਵੀ ਅਸੀਂ ਬਹੁਤ ਟਾਈਮ ਤੋਂ ਇਹਨੂੰ ਉਲੀਕ ਰਹੇ ਸੀਗੇ। ਇਹ ਇਹ ਛੋਟਾ ਪ੍ਰੋਸੈਸ ਨਹੀਂ, ਬਹੁਤ ਵੱਡਾ ਪ੍ਰੋਸੈਸ ਆ। ਸਾਹਮਣੇ ਬੰਦੇ ਨੂੰ ਲੱਗਦਾ ਹੁੰਦਾ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ ਤੇ ਇਹ ਅੱਜ ਹੀ ਹੋ ਗਈ, ਨਹੀਂ, ਇਹ ਕਾਫੀ ਲੰਬੀ ਕਹਾਣੀ ਹੈ ਇਹਦੀ। ਹਾਂਜੀ, ਅੱਗੇ
ਜੇ ਇਸ ਫਿਲਮ ਦੇ ਜ਼ਰੀਏ ਇਹ ਗੱਲ ਕਰੀਏ, ਕੀ ਮੈਸੇਜ ਮਤਲਬ ਇੱਥੇ ਮਿਲੂਗਾ ਪਬਲਿਕ?
ਇਹ ਫਿਲਮ ਜਿਹੜੀ ਹੈਗੀ ਆ ਮਾਮੇ ਬੱਦੋ ਵਾਲੀ ਦੀ ਲਿਖੀ ਹੋਈ ਆ, ਤੇ ਸਾਬੀ ਅਟਵਾਲ ਭਾਈ ਨੇ ਇਹਦੇ ਡਾਇਲੋਗ ਲਿਖੇ ਨੇ, ਨੀਟੂ ਭਾਜੀ ਇਹ 'ਚ ਕਰੈਕਟਰ ਕਰ ਰਹੇ ਆ, ਬਲਬੀਰ ਬੋਪਰ ਆਇਆ ਜੀ ਐਸੋਸੀਏਟ ਕਰ ਰਹੇ ਨੇ ਆਪਣੇ ਸੁਸ਼ਮਾ ਸਿੰਘ ਜੀ, ਤੇ ਮੇਕਅਪ ਤੇ ਆਪਣੇ ਤਰੁਣ ਮੈਮ ਨੇ। ਤੇ ਇਹਦੇ ਵਿੱਚ ਕੀ ਆ, ਇਹ ਕਨਸੈਪਟ ਇੱਕ ਵੱਖਰਾ ਕਨਸੈਪਟ ਆ, ਇੱਕ ਡਰਾਈਵਰ ਤੇ ਕੰਡਕਟਰ ਦੀ ਕਹਾਣੀ ਆ। ਆਮ ਹੁੰਦਾ ਵੀ ਕੁੜੀਆਂ ਕੀ ਕਰਦੀਆਂ ਨੇ, ਪਿਆਰ ਪੈ ਜਾਂਦਾ ਮੁੰਡਿਆਂ ਨਾਲ। ਆਪਾਂ ਇਹ ਨਹੀਂ ਕਹਿੰਦੇ ਵੀ ਔਰਤ ਮਰ ਗਈ ਆ ਇੱਦਾਂ, ਮੁੰਡਿਆਂ ਵੱਲੋਂ ਵੀ ਗਲਤੀਆਂ ਹੁੰਦੀਆਂ, ਕੁੜੀਆਂ ਵੱਲੋਂ ਵੀ ਹੁੰਦੀਆਂ। ਤੇ ਕੁੜੀਆਂ ਬਾਹਰ ਚਲੇ ਜਾਂਦੀਆਂ ਨੇ ਵਿਆਹ ਕਰਾ ਕੇ, ਤੇ ਉਸ ਤੋਂ ਬਾਅਦ ਮੁੰਡਿਆਂ ਨੂੰ ਸਾਦੀਆਂ ਨਹੀਂ, ਜਾਂ ਮੁੰਡਿਆਂ ਨੂੰ ਧੋਖਾ ਦੇ ਜਾਂਦੀਆਂ, ਮੁੰਡੇ ਧੋਖਾ ਦੇ ਜਾਂਦੇ ਆ। ਇਹ ਇੱਕ ਵੱਖਰੇ ਜਿਹੇ ਕਨਸੈਪਟ ਨੂੰ ਅਸੀਂ ਲੈ ਕੇ ਆ ਰਹੇ ਹਾਂ, ਜਿਹਦਾ ਅਸੀਂ ਸ਼ੂਟ ਸੱਤਰ ਪਰਸੈਂਟ ਸ਼ੂਟ ਅਸੀਂ ਪੰਜਾਬ ਦੇ ਵਿੱਚ ਕਰਾਂਗੇ ਅਲੱਗ-ਅਲੱਗ ਲੋਕੇਸ਼ਨਾਂ 'ਤੇ, ਤੇ ਤੀਹ ਪਰਸੈਂਟ ਜਿਹੜਾ ਸਾਡਾ ਸ਼ੂਟ ਰਹੇਗਾ ਉਹ ਯੂਕੇ ਦੀਆਂ ਲੋਕੇਸ਼ਨਾਂ ਦੇ ਵਿੱਚ ਰਹੇਗਾ ਜੀ।
ਥੋੜਾ ਜਿਹਾ ਬਰੀਫ ਦਰਸ਼ਕਾਂ ਨੂੰ ਕਰੋਗੇ ਥੋੜਾ ਜਿਹਾ ਇਹਦੇ ਕੀ ਸਟੋਰੀ ਮਤਲਬ ਇਹਦੇ ਚ ਹੋਊਗਾ ਥੋੜਾ ਜਿਹਾ?
ਸਟੋਰੀ ਮੈਂ ਜ਼ਿਆਦਾ ਨਹੀਂ ਦੱਸ ਪਾਊਂਗਾ ਕਿਉਂਕਿ ਬਹੁਤ ਡੀਪਲੀ ਅਸੀਂ ਇਹਨੂੰ ਇੱਕ ਕਨਸੈਪਟ ਨੂੰ ਡਿਜ਼ਾਈਨ ਕੀਤਾ ਅਤੇ ਬਣਾ ਰਹੇ ਹਾਂ। ਅਤੇ ਜਿੱਦਾਂ ਨੀਟੂ ਭਾਜੀ ਨੇ ਕਿਹਾ ਵੀ ਹੁਣੀ ਸਾਰਾ ਕੁਝ ਦੱਸਤਾ ਅਤੇ ਅੱਗੇ ਜਾ ਕੇ ਕੀ ਕਰਾਂਗੇ, ਬਸ ਇੰਨਾ ਦੱਸਿਆ ਵੀ ਯੂਕੇ ਅਤੇ ਪੰਜਾਬ ਦੀ ਇੱਕ ਕਹਾਣੀ, ਇੱਕ ਵੱਖਰਾ ਕਨਸੈਪਟ ਲੈ ਕੇ ਆ ਰਹੇ ਹਾਂ ਵੀ ਇਹ ਲੱਗਦਾ ਵੀ ਦਰਸ਼ਕਾਂ ਨੂੰ ਇਹ ਜ਼ਰੂਰ ਪਸੰਦ ਆਏਗੀ।
ਸਰ, ਕਦ ਤੱਕ ਸ਼ੂਟ ਸ਼ੁਰੂ ਹੋ ਜਾਊਗਾ ਜੀ ਇਹਦਾ?
ਸ਼ੂਟ ਆਹ ਵੀਹ ਪੱਚੀ ਤਰੀਕ ਤੱਕ ਅਸੀਂ ਇਹਦਾ ਸ਼ੂਟ ਸਟਾਰਟ ਕਰਾਂਗੇ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਯੂਕੇ ਵਾਲਾ ਪ੍ਰੋਸੈਸ ਉਹ ਅਗਲੀਆਂ ਮੰਥ ਦੇ ਵਿੱਚ ਅਸੀਂ ਦੇਖਾਂਗੇ ਕਿੱਦਾਂ ਕਰਨਾ।
ਜੇਕਰ ਗੱਲ ਕਰੀਏ ਦਰਸ਼ਕਾਂ ਦੇ ਸਾਹਮਣੇ, ਕਦੋਂ ਤੱਕ ਇਹ ਫਿਲਮ ਦੇਖਣ ਨੂੰ ਮਿਲ ਜੂ?
ਇਹ ਫਿਲਮ ਦੋ ਹਜ਼ਾਰ ਪੱਚੀ ਦੇ ਲਾਸਟ ਤੱਕ ਆਉਣ ਦੀ ਉਮੀਦ ਆ, ਨਹੀਂ ਜਨਵਰੀ ਦੋ ਹਜ਼ਾਰ ਛੱਬੀ ਦੇ ਫਸਟ ਵੀਕ ਤਾਂ ਇਹ ਆਈ ਜਾਣੀ ਹੈ ਜੀ।
ਅਗਰ Song ਦੀ ਗੱਲ ਕਰੀਏ, ਗਾਣਿਆਂ ਦੀ ਗੱਲ ਕਰੀਏ ਤੇ ਇਹਦੇ 'ਚ ਕੌਣ ਮੁੱਖ ਸੰਗੀਤਕਾਰ ਹੈ ਇਹਦੇ 'ਚ?
Song ਦੀ ਮੈਂ ਗੱਲ ਕਰਾਂ, ਅਸੀਂ ਉਹੀ ਹੁਣ ਡਿਸਕਸ਼ਨ ਕਰਦੇ ਪਏ ਸੀ ਕਿਉਂਕਿ ਉਹ ਵੀ ਅੱਜ ਅਸੀਂ ਕਲੋਜ਼ ਹੀ ਰੱਖਿਆ ਹੋਇਆ। ਤੁਸੀਂ ਅੱਜ ਦੇਖਿਆ ਹੋਣਾ ਸਾਡੇ ਹੀਰੋ ਹੀਰੋਇਨ ਵੀ ਨਹੀਂ ਆਏ ਇੱਥੇ, ਅਤੇ ਮਤਲਬ ਕਿ ਕੁਛ ਅਸੀਂ ਵੱਖਰਾ ਜਿਹਾ ਰੱਖ ਕੇ ਚੱਲੇ ਹਾਂ ਵੀ ਬਾਕੀ ਅਸੀਂ ਕਨਸੈਪਟ ਆ ਜਿਹੜਾ ਉਹ ਟਾਈਮ 'ਤੇ ਕਲੀਅਰ ਕਰਾਂਗੇ ਵੀ ਕਿਹਦੇ Song ਹੈ, ਕੌਣ ਹੀਰੋ ਹੀਰੋਇਨ ਆ, ਅਸੀਂ ਉਹ ਹਜੇ ਕਲੀਅਰ ਨਹੀਂ ਕਰ ਪਾ ਰਹੇ ਵੀ ਅਸੀਂ ਉਹਨੂੰ ਤੁਹਾਨੂੰ ਸਾਫ਼-ਸਾਫ਼ ਦੱਸ ਦਈਏ, ਤਾਂ ਹੀ ਅਸੀਂ ਇੰਨੀ ਕੀ ਕਾਸਟਿੰਗ ਬੁਲਾਈ ਆ ਵੀ ਅਸੀਂ ਉਹ ਬਾਅਦ ਵਿੱਚ ਹੀ ਕਲੀਅਰ ਕਰਾਂਗੇ ਜੀ ਸਾਰਿਆਂ ਨੂੰ।
ਇੱਕ ਵਾਰੀ ਦੁਬਾਰਾ ਤੋਂ ਆਪਣੀ ਜਿਹੜੀ ਫਿਲਮ ਰਿਲੀਜ਼ ਹੈ ਉਹਦਾ ਕੀ ਨਾਂ ਹੈ, ਦੁਬਾਰਾ ਤੋਂ ਰਿਪੀਟ ਕਰਕੇ ਦੱਸੋ।
ਇਸੇ ਫਿਲਮ ਦਾ ਜੀ ਕੌਣ ਦਿਲਾਂ ਦੀਆਂ ਜਾਣੇ ਇਹ ਫਿਲਮ, ਅਤੇ
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਪਬ- ਦਰਸ਼ਕਾਂ ਨੂੰ ਪਬਲਿਕ ਨੂੰ ਅੱਜ?
ਮੈਸੇਜ ਤਾਂ ਇਹੀ ਆ ਵੀ ਦੇਖੋ, ਤੁਸੀਂ ਪਿਆਰ ਕਰਦੇ ਹੋ ਕਿਸੇ ਇਨਸਾਨ ਨੂੰ, ਮੈਂ ਇੱਕ ਮੁੰਡੇ ਕੁੜੀ ਦੀ ਗੱਲ ਨਹੀਂ ਕਰਦਾ, ਪਿਆਰ ਕਰਦੇ ਹੋ ਤਾਂ ਉਹਦੇ ਨਾਲ ਅੱਗੇ ਤੱਕ ਨਿਭਾਓ, ਠੀਕ ਹੈ, ਉਹਨੂੰ ਧੋਖਾ ਨਾ ਦਿਓ, ਬਾਹਰ ਜਾ ਕੇ ਉਹਨੂੰ ਨਾ ਬੁਲਾਓ, ਜਾਂ ਜਾਂ ਮੁੰਡਾ ਜਾ ਕੇ ਕੁੜੀ ਨੂੰ ਨਾ ਬੁਲਾਵੇ ਜਾਂ ਕੁੜੀ ਜਾ ਕੇ ਮੁੰਡੇ ਨੂੰ ਨਾ ਬੁਲਾਏ ਬੁਲਾਏ, ਜੋ ਚੱਲ ਰਿਹਾ ਪੰਜਾਬ ਦੇ ਵਿੱਚ ਅੱਜ ਕੱਲ੍ਹ ਸਾਰੀ ਜਗ੍ਹਾ ਹੀ ਚੱਲ ਰਿਹਾ, ਅਤੇ ਉਹਨਾਂ ਗੱਲਾਂ ਉਹ ਮਾੜੀਆਂ ਗੱਲਾਂ ਨੇ ਅਤੇ ਉਹਨਾਂ ਗੱਲਾਂ ਦੇ ਵਿਚਾਰ ਦੇ ਵਿੱਚ ਹੀ ਅਸੀਂ ਇਹ ਫਿਲਮ ਨੂੰ ਅੱਗੇ ਲੈ ਕੇ ਜਾ ਰਹੇ ਹਾਂ।
ਜਿੱਦਾਂ ਕਿ ਅੱਜ ਕੱਲ੍ਹ ਜਿਹੜੇ ਆਪਾਂ ਨੌਜਵਾਨ ਹੈ, ਪੀੜ੍ਹੀ ਹੈ, ਉਹ ਬਾਹਰ ਨੂੰ ਜ਼ਿਆਦਾ ਜਾ ਰਹੀ ਹੈ, ਕੋਈ ਇੱਦਾਂ ਦੀ ਫਿਲਮ ਵੀ ਅੱਗੇ ਟਾਈਮ 'ਚ ਬਣਾਈ ਜਾਊਗੀ ਤੁਹਾਡੇ ਦੁਆਰਾ ਜੀ?
ਹਾਂਜੀ, ਚੱਲਦਾ ਪਿਆ ਪ੍ਰੋਸੈਸ ਕਾਫੀ ਫਿਲਮਾਂ ਦੇ ਉੱਤੇ, ਤੁਹਾਨੂੰ ਦੱਸਿਆ ਵੀ ਇਹ ਸਾਲਾਂ ਸਾਲਾਂ ਦੀਆਂ ਸਾਡੀਆਂ ਇਹ ਪਲਾਨਿੰਗਾਂ ਹੁੰਦੀਆਂ ਨੇ, ਅਸੀਂ ਕਰਦੇ ਰਹਿੰਦੇ ਹਾਂ ਅਤੇ ਹੋਰ ਵੀ ਬਹੁਤ ਸਾਰੇ ਕਨਸੈਪਟਾਂ 'ਤੇ ਨੀਟੂ ਭਾਜੀ ਨਾਲ, ਮਾਮੇ ਨਾਲ, ਸਾਬੀ ਨਾਲ, ਸੁਸ਼ਮਾ ਮੈਮ ਨਾਲ ਅਸੀਂ ਸਾਰੇ ਡਿਸਕਸ਼ਨ ਕਰ ਰਹੇ ਹਾਂ ਵੀ ਅੱਗੇ ਅਸੀਂ ਬਹੁਤ ਸੋਹਣੇ ਸੋਹਣੇ ਕਨਸੈਪਟ ਲੈ ਕੇ ਆਈਏ ਜੀ। Thank you.
ਪਹਿਲਾਂ ਆਪਣਾ ਅ, ਪਰਿਚੈ ਦੋਗੇ, ਕੀ ਨਾਮ ਆਪਣਾ ਜੀ ਤੇ
ਜਿਹੜਾ ਘਰਦਿਆਂ ਵੱਲੋਂ ਨਾਂ ਰੱਖਿਆ ਗਿਆ ਜੀ ਉਹ ਤਾਂ ਪ੍ਰਦੀਪ ਆ ਜੀ, ਪਰ ਮੈਨੂੰ ਸਾਰੇ ਜਿੰਨੇ ਵੀ ਪਿਆਰ ਮੁਹੱਬਤ ਨਾਲ ਬੁਲਾਉਂਦੇ ਨੇ ਉਹ ਸਾਰੇ ਮਾਮਾ ਬੱਦੋਵਾਲੀ ਦੇ ਨਾਂ ਤੋਂ ਹੀ ਮੈਨੂੰ ਬੁਲਾਉਂਦੇ ਆ ਜੀ।
ਇਹਦੇ ਪਿੱਛੇ ਕੀ ਮਤਲਬ ਅ, ਦੱਸੋਗੇ, ਜਿਹੜਾ ਇਹ ਨਾਂ ਤੁਹਾਡਾ ਕਦੋਂ ਤੋਂ ਮਤਲਬ ਹੋਇਆ ਜੀ?
ਬਸ ਜੰਮਦੇ ਸਾਰ ਜਦ ਸਮਝ ਲਓ ਵੀ ਅੱਠ ਕੁ ਸਾਲ ਤਾਂ ਪ੍ਰਦੀਪ ਚੱਲਿਆ ਜੀ, ਉਦੋਂ ਬਾਅਦ 'ਚ ਮਾਮਾ ਚੱਲਿਆ ਜੀ, ਕਿਉਂਕਿ ਫਿਰ ਮੈਂ ਅੱਠ ਸਾਲਾਂ ਬਾਅਦ ਨਾਨਕੇ ਆ ਗਿਆ ਸੀ ਆਪਣੇ ਕੋਲ ਮਾਮਾ ਜੀ ਕੋਲੇ, ਅਤੇ ਉਹ ਫਿਰ ਮੈਂ ਸਾਰਿਆਂ ਨੂੰ ਮਾਮਾ ਕਹਿੰਦਾ ਸੀ, ਉਹ ਸਾਰਿਆਂ ਨੇ ਫਿਰ ਮੈਨੂੰ ਮਾਮਾ ਕਹਿਣ ਲੱਗ ਪਿਆ ਜੀ।
ਜਿਹੜਾ ਹੁਣ ਆਹ ਫਿਲਮ ਤੇ ਆਈ ਹੈ, ਫਿਲਮ ਜਿਹੜੀ ਹੁਣ ਰਿਲੀਜ਼ ਕਰਨ ਲੱਗੇ, ਸ਼ੂਟਿੰਗ ਜਾਰੀ ਕਰਨ ਲੱਗੇ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ, ਕੀ ਇਹਦੇ ਕੰਸੈਪਟ ਹੈ?
ਇਹ ਫਿਲਮ ਮੈਂ ਮੇਰੇ ਨਿੱਜੀ ਜ਼ਿੰਦਗੀ ਦੇ ਕਲੋਜ਼ ਵੀ ਬਹੁਤ ਜ਼ਿਆਦਾ ਜੀ, ਕਿਉਂਕਿ ਮੇਰੇ ਉੱਧਰ ਫੁੱਫੜ ਜੀ ਬੈਠੇ ਨੇ ਅਤੇ ਇਹਨਾਂ ਨੂੰ ਵੀ ਸਾਰਾ ਕੁਛ ਇਸ ਕਹਾਣੀ ਬਾਰੇ ਪਤਾ, ਕਿਉਂਕਿ ਇਹ ਅੱਜ ਦੀ ਨਹੀਂ ਲਿਖੀ ਹੋਈ, ਲਿਖੀ ਨੂੰ ਹੋ ਗਿਆ ਜੀ ਘੱਟੋ ਘੱਟ ਦੋ ਢਾਈ ਸਾਲ ਹੋ ਗਏ ਜਦ ਅਸੀਂ ਇਕੱਠੇ ਵਰਕ ਕਰਦੇ ਹਾਂ ਮੈਂ ਅਤੇ ਮੇਰੇ ਫੁੱਫੜ ਜੀ। ਅਤੇ ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਦਾ ਮੈਸੇਜ ਆਉਂਦਾ ਜੀ। ਇੱਕ ਤਾਂ ਚਲੋ ਜਿਹੜਾ ਦੱਸਿਆ ਜਸਪ੍ਰੀਤ ਭਾਜੀ ਨੇ, ਇੱਕ ਤਾਂ ਲਵ ਵਾਲਾ ਜਿਹੜਾ ਚੱਲਦਾ ਚੱਕਰ ਹੈ ਨਾ ਉਹਦਾ, ਦੂਜਾ ਜੀ ਕਨੈਕਟਰ ਡਰਾਈਵਰ ਦੀ ਜ਼ਿੰਦਗੀ ਕਿੱਦਾਂ ਦੀ ਹੈ ਜੀ, ਟਰਾਂਸਪੋਰਟ ਜਿਹੜਾ ਮਾਲਕ ਨੂੰ ਕੀ ਘਾਟੇ ਝੱਲਣੇ ਪੈਂਦੇ ਆ। ਨੰਬਰ ਤਿੰਨ ਦੇ ਉੱਤੇ ਇੱਕ ਨਸ਼ੇ ਵਾਲਾ ਵਿੱਚ ਵੀ ਇਹਦੇ ਵਿੱਚ ਆਪਾਂ ਪਾਇਆ ਹੋਇਆ, ਜਿਹੜਾ ਡਰੱਗਸ ਵੇਚਦੇ ਨੇ ਉਸ ਰਿਲੇਟਡ ਵੀ ਆਪਾਂ ਪਾਇਆ ਵੀ ਜਿਹੜੀ ਨੌਜਵਾਨ ਪੀੜ੍ਹੀ ਖਰਾਬ ਕਿੱਦਾਂ ਹੁੰਦੀ ਹੈ ਜੀ ਅਤੇ ਉਹਨੂੰ ਚਾੜ 'ਤੇ ਕਿੱਦਾਂ ਲਾਇਆ ਜਾਂਦਾ, ਹਟਾਉਣਾ ਕਿੱਦਾਂ, ਉਸ ਤਰੀਕੇ ਦੇ ਨਾਲ।
ਜੇ ਗੱਲ ਕਰੀਏ ਕਿ ਪੇਂਡੂ ਕਲਚਰ 'ਚ ਹੋਊਗੀ ਜਾਂ ਸਿਟੀ, ਕਿਸ ਲੈਵਲ ਤੇ ਫਿਲਮ ਦੀ ਜਿਹੜੀ ਹੋਊਗੀ?
ਦੇਖੋ ਜਿਹੜੀ ਲਵ ਵਾਲਾ ਅਤੇ ਆਪਣਾ ਉਹਦਾ ਸੀ ਦੂਜਾ ਵੀ ਟਰਾਂਸਪੋਰਟ ਵਾਲਾ ਕਹਿ ਸਕਦੇ ਹਾਂ ਵੀ ਹੈਗਾ ਵਾ ਜੀ ਸ਼ੂਟ ਨਾ, ਉਹ ਤਾਂ ਆਪਾਂ ਸਾਰਾ ਦੇਸੀ ਟਾਈਪ ਨਾਲ ਹੀ ਕਰ ਰਹੇ ਹਾਂ, ਜਿਹੜਾ ਜੋ ਪਿੰਡਾਂ ਦੇ ਵਿੱਚ ਚੱਲਦਾ ਵਾ। ਬਾਕੀ ਜਿਹੜਾ ਡਰੱਗਸ ਵਾਲਾ ਮਾਮਲਾ ਜੋ ਆਪਾਂ ਲਗਜ਼ਰੀ ਟਾਈਪ ਕਰਨ ਕਰਕੇ ਉਹ ਫਿਰ ਬਾਹਰਲਾ ਹੀ ਸ਼ੂਟ ਕਰ ਰਹੇ ਹਾਂ ਜੀ, ਇੰਗਲੈਂਡ ਆਪਾਂ।
ਇਹ ਫਿਲਮ ਦੇ ਜ਼ਰੀਏ ਕੀ ਮੈਸੇਜ ਆਊਗਾ ਪਬਲਿਕ ਨੂੰ, ਗੱਲ ਕਰੀਏ ਦਰਸ਼ਕਾਂ ਤੱਕ ਕੀ ਮੈਸੇਜ ਪਹੁੰਚਣਾ?
ਮੈਸੇਜ ਤਿੰਨ ਟਾਈਪ ਦੇ ਮੈਸੇਜ ਆਉਂਦੇ ਆ ਜੀ। ਇੱਕ ਤਾਂ ਤੁਹਾਨੂੰ ਦੱਸੇ ਵੀ ਜਿਹੜਾ ਵੀ ਧੋਖੇ ਧਾਖੇ ਕਰਦੇ ਪਿਆਰ ਵਾਲੇ ਚੱਕਰ ਦੇ ਵਿੱਚ, ਦੂਜਾ ਨੰਬਰ ਦੇ ਉੱਤੇ ਜਿਹੜੇ ਹੁਣ ਟਰਾਂਸਪੋਰਟ ਏਡੇ ਏਡੇ ਬੈਠੇ ਨੇ, ਉਹਨਾਂ ਨੇ ਕਨੈਕਟਰ ਡਰਾਈਵਰਾਂ ਨੂੰ ਬੱਸਾਂ ਤੀਹ ਤੀਹ ਚਾਲੀ ਚਾਲੀ ਲੱਖ ਦੀਆਂ ਗੱਡੀਆਂ ਲੈ ਕੇ ਦਿੱਤੀਆਂ ਨੇ, ਉਹ ਘਾਟੇ ਵਾਧੇ ਕਿੱਦਾਂ ਪੂਰੇ ਕਰਦੇ ਆ। ਅਤੇ ਉਦੋਂ ਬਾਅਦ ਵਿੱਚ ਜਿਹੜੇ ਨੌਜਵਾਨ ਬਾਹਰ ਜਾ ਕੇ ਡਰੱਗਸ ਕਰਦੇ ਆ ਜੀ, ਉੱਥੇ ਨਸ਼ਾ ਕਰਦੇ ਆ, ਉਸ ਰਿਲੇਟਡ ਵੀ ਹੈਗਾ ਜੀ ਮੈਸੇਜ।
ਜੇ ਸ਼ੂਟਿੰਗ ਦੀ ਗੱਲ ਕਰੀਏ, ਇਹ ਕਦੋਂ ਤੱਕ ਇੱਥੇ ਇੰਡੀਆ ਦੀ ਗੱਲ ਕਰੀਏ ਜਾਂ ਬਾਹਰ ਦੀ, ਕਦੋਂ ਤੱਕ ਸ਼ੂਟ ਪੂਰਾ ਹੋ ਜਾਊਗਾ ਇਹਦਾ?
ਇੰਡੀਆ ਤਾਂ ਜੀ ਜਾਊਗਾ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਦਿਨ ਦਾ ਸ਼ੂਟ ਜਾਊਗਾ ਜੀ, ਅਤੇ ਇੰਗਲੈਂਡ ਸਾਡਾ ਨੌ ਦਿਨ ਦਾ ਸ਼ੂਟ ਹੀ ਹੈ ਜੀ, ਕਿਉਂਕਿ ਅਸੀਂ ਲੋਕੇਸ਼ਨਾਂ ਜਿਹੜੀਆਂ ਸੀਗੀਆਂ ਉਹ ਅਸੀਂ ਹੁਣੀ ਹਾਇਰ ਕਰ ਲਈਆਂ ਸਾਰੀਆਂ ਜੀ, ਅਤੇ ਇੱਥੋਂ ਸ਼ੂਟ ਕਰਨ ਤੋਂ ਬਾਅਦ ਅਸੀਂ ਸਿੱਧਾ ਇੰਗਲੈਂਡ ਜਾਵਾਂਗੇ, ਇੰਗਲੈਂਡ ਅਸੀਂ ਸ਼ੂਟ ਕਰਾਂਗੇ।
ਇਹ ਤੋਂ ਪਹਿਲਾਂ ਵੀ ਤੁਸੀਂ ਕਿਸੇ ਹੋਰ ਫਿਲਮਾਂ 'ਚ ਵੀ ਨਾਲ ਕੀਤਾ ਜੀ ਪਹਿਲਾਂ?
ਹਾਂਜੀ, ਮੈਂ ਸ਼ੌਂਕ ਸਰਦਾਰੀ ਦਾ ਫਿਲਮ ਕੀਤੀ ਹੈ ਜੀ ਕਮਲ ਗਰੇਵਾਲ ਬਾਈ ਨਾਲ, ਅਤੇ ਐਮੀ ਵਿਰਕ ਭਾਜੀ ਨਾਲ ਕਰਕੇ ਆਇਆ ਜੀ ਅੰਨੀ ਦਾ ਮਜ਼ਾਕ ਹੈ, ਅਤੇ ਦੀਪ ਢਿੱਲੋਂ ਬਾਈ ਜੀ ਨਾਲ ਛਤਰੀ ਮੂਵੀ ਕੀਤੀ ਆ, ਅਤੇ ਬੀਤ ਵੀਰੇ ਨਾਲ ਫਿਲਮ ਆ ਰਹੀ ਹੈ ਜੀ ਭਾਖੜਾ ਮੈਂ ਤੇ ਤੂੰ, ਉਹ ਹਜੇ ਰਿਲੀਜ਼ ਹੋਣੀ ਹੈ ਜੀ। ਵੈਸੇ ਸ਼ੂਟ ਹੋ ਗਿਆ ਸਾਰਾ ਜੀ ਕੰਪਲੀਟ।
ਇਸ ਫਿਲਮ ਦੇ ਰਿਗਾਰਡਿੰਗ ਪਬਲਿਕ ਨੂੰ, ਦਰਸ਼ਕਾਂ ਨੂੰ ਮੈਸੇਜ ਤੁਹਾਡੇ ਵੱਲੋਂ ਕੋਈ?
ਮੈਂ ਕਹਿੰਦਾ ਵੀ ਮੇਰੇ ਬੋਲਣ ਨਾਲੋਂ ਤਾਂ ਜੀ ਦੇਖ ਕੇ ਹੀ ਮੈਸੇਜ ਵਧੀਆ ਲੱਗੂਗਾ, ਕਿਉਂਕਿ ਮੈਂ ਤਾਂ ਲਿਖ ਚੁੱਕਿਆ ਜੀ, ਫਿਲਮ ਆ ਬਾਈ ਜੀ ਉਹਨਾਂ ਨੇ ਦੇਣਾ ਵਧੀਆ ਤਰੀਕੇ ਨਾਲ ਜੀ। Thank you.
ਇਹ ਟਾਈਟਲ ਬਹੁਤ ਪਿਆਰਾ ਵਾ ਜੀ, ਕੌਣ ਦਿਲਾਂ ਦੀਆਂ ਜਾਣੇ, ਅਤੇ ਮੇਰਾ ਵੀਰ ਜਸਪ੍ਰੀਤ ਮਾਨ ਇਹਨੂੰ ਡਾਇਰੈਕਟ ਕਰ ਰਿਹਾ। ਤੁਹਾਨੂੰ ਦੱਸਿਆ ਹੀ, ਉਹਨਾਂ ਨੇ ਗੱਲ ਕਰ ਲਈ ਆ, ਅਤੇ ਮੈਂ ਪਹਿਲਾਂ ਵੀ ਕਈ ਫਿਲਮਾਂ 'ਚ ਇਹਨਾਂ ਨਾਲ ਕੰਮ ਕੀਤਾ, ਅਤੇ ਮੇਰਾ ਵੀਰ ਸੰਦੀਪ ਵਰਮਾ ਇਹਦਾ ਡੀ ਓ ਪੀ, ਅਤੇ ਟੀਮ ਸਾਰੀ ਮੈਂ ਪੁਰਾਣੀ ਆਪਣੀ, ਅਤੇ ਇਹਨਾਂ ਦਾ ਐਕਸਪੀਰੀਅੰਸ ਵਧੀਆ ਹੈਗਾ ਅਤੇ ਮੈਨੂੰ ਵੀ ਕੰਮ ਕਰਦਾ ਚੰਗਾ ਲੱਗਦਾ ਇਹਨਾਂ ਨਾਲ ਕੰਮ ਕਰਨਾ। ਅਤੇ ਇਹ ਫਿਲਮ ਦੇ ਵਿੱਚ ਮੇਰਾ ਟਰਾਂਸਪੋਰਟਰ ਦੇ ਜਿਹੜਾ ਮਾਲਕ ਹੁੰਦਾ ਉਹਦਾ ਰੋਲ ਆ। ਇਹਦੇ ਵਿੱਚ ਇਹੀ ਥੋੜ੍ਹਾ ਬਹੁਤਾ ਦਿਖਾਇਆ ਜਾਊਗਾ ਕਿ ਐਵੇਂ ਨਹੀਂ ਉਹ ਪੈਂਟ ਕੋਟ ਪਾਈ ਫਿਰਦੇ, ਉਹਨਾਂ ਦੀ ਵੀ ਬਹੁਤ ਪ੍ਰੋਬਲਮ ਹੁੰਦੀਆਂ ਨੇ, ਅਤੇ ਉਹਨਾਂ ਪ੍ਰੋਬਲਮਾਂ ਨੂੰ ਥੋੜ੍ਹਾ ਬਹੁਤਾ ਟੱਚ ਕਰਨਗੇ ਅਤੇ ਹਲਕਾ ਫੁਲਕਾ ਮਜ਼ਾਹੀਆ ਲਹਿਜਾ ਵੀ ਹੋਊਗਾ। ਅਤੇ ਬਸ ਮੈਂ ਇੰਨਾ ਕੁ ਦੱਸ ਸਕਦਾ, ਅਤੇ ਬਾਕੀ ਤਾਂ ਜਿਹੜੀ ਪਰਦੇ 'ਤੇ ਦੇਖਣ ਵਾਲੀਆਂ ਗੱਲਾਂ ਉਹ ਪਰਦੇ 'ਚ ਠੀਕ ਹੁੰਦੀਆਂ ਨੇ।
ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਡਾਇਰੈਕਟਰ ਜਸਪ੍ਰੀਤ ਸਿੰਘ ਮਾਨ ਜੀ ਨਾਲ ਪਹਿਲਾਂ ਹੀ ਬਹੁਤ ਕੰਮ ਕੀਤਾ ਵਾ, ਤੁਹਾਨੂੰ ਪਹਿਲਾਂ ਦੇ ਕੰਮ ਦਾ ਕੀ ਐਕਸਪੀਰੀਅੰਸ ਮਿਲਿਆ, ਕਿ ਇਹਨਾਂ ਨਾਲ ਕੰਮ ਕਰਕੇ ਤੁਹਾਨੂੰ ਕਿਹੋ ਜਿਹਾ ਲੱਗਿਆ?
ਟਾਈਮ ਦੇ ਪਾਬੰਦ ਬਹੁਤ ਨੇ, ਵਧੀਆ, ਮਤਲਬ ਇੱਕ ਇੱਕ ਡਿਸਪਲਿਨ ਹੈਗਾ ਇਹਨਾਂ ਦਾ, ਅਤੇ ਮਤਲਬ ਇਨ ਟਾਈਮ ਫਿਰ ਸ਼ੂਟ ਕਰ ਲੈਂਦੇ ਆ ਇਹ ਬਹੁਤ ਹੀ, ਅਤੇ ਫਾਲਤੂ ਤਾਮਝਾਮ ਨਹੀਂ ਨਾਲ ਲੈ ਕੇ ਤੁਰਦੇ ਹੈਗੇ। ਜ਼ਿਆਦਾ ਬੈਗਸ ਹੋਣ ਨਾ ਫਿਰ ਤੁਹਾਨੂੰ ਸਫ਼ਰ ਦਾ ਆਨੰਦ ਨਹੀਂ ਆਉਂਦਾ ਹੈਗਾ। ਇਹ ਜ਼ਿਆਦਾ ਉਹ ਜਿਹੜਾ ਆਲੇ ਦੁਆਲੇ ਡਰਾਮਾ ਹੁੰਦਾ ਕਈ ਫਿਲਮਾਂ ਬਣਾਉਣ ਵਾਲੇ ਦੇ, ਉਹ ਨਹੀਂ ਹੁੰਦਾ ਇਹਨਾਂ ਕੋਲ।
ਅਗਰ ਸਿੰਗਿੰਗ ਦੀ ਗੱਲ ਕਰੀਏ, ਤੁਹਾਡੀ ਇੱਕ ਛਾਪ ਹੈ ਪੰਜਾਬ 'ਚ, ਤੁਹਾਨੂੰ ਸਿੰਗਿੰਗ ਦੇ ਤੌਰ ਤੇ ਬਹੁਤ ਅੱਛੇ ਤਰੀਕੇ ਨਾਲ ਲੋਕ ਪਿਆਰ ਕਰਦੇ ਨੇ। ਇਸ ਫਿਲਮ 'ਚ ਵੀ ਤੁਹਾਡੇ ਦੁਆਰਾ ਕੋਈ Song ਵਗੈਰਾ?
ਨਹੀਂ, ਹਾਲੇ ਇਹਨਾਂ ਨੇ ਹਾਲੇ ਮੇਰੀ ਡਿਊਟੀ ਜੇ ਲਾਉਣਗੇ ਤਾਂ ਮੈਂ ਕੁਝ ਨਾ ਕੁਝ ਕਰੂੰਗਾ, ਅਤੇ ਬਾਕੀ ਮੈਂ ਐਜ਼ ਏ ਮੇਰਾ ਕਰੈਕਟਰ ਜਿਹੜਾ ਟਰਾਂਸਪੋਰਟਰ ਦਾ, ਫਿਲਹਾਲ ਮੈਂ ਉਹਦੇ 'ਤੇ ਹੀ ਕੰਸੰਟਰੇਟ ਕਰ ਰਿਹਾ ਜੀ।
ਮਾਨ ਸਾਹਿਬ ਇਸ ਗੱਲੇ ਬਹੁਤ ਬਦਨਾਮ ਕਹਿੰਦੇ ਆ, ਕਹਿ ਲਈਏ ਕਿ ਜੇ ਇਹ ਸਵੇਰੇ ਸਾਜਰੇ ਐਕਟਰ ਨੂੰ ਉਠਾਲ ਲੈਂਦੇ ਆ, ਪੰਜ ਵਜੇ ਉਠਾਲ ਲੈਂਦੇ ਆ, ਦਸ ਗਿਆਰਾਂ ਤੱਕ ਕੰਮ ਕਰਾਉਂਦੇ ਆ। ਇਹ ਗੱਲ ਕਿੰਨੀ ਕੁ ਸੱਚਾਈ ਆ ਤੇ ਕਿੰਨੀ ਕੁ ਨਹੀਂ?
ਨਹੀਂ, ਇਹ ਤਾਂ ਹੋਣਾ ਵੀ ਚਾਹੀਦਾ। ਮੈਂ ਕਿਹਾ ਜਦੋਂ ਕੋਈ ਬੰਦਾ ਆਪਾਂ ਕੰਮ 'ਤੇ ਲੱਗ ਹੀ ਗਏ, ਨੌਕਰੀ ਕੀ ਅਤੇ ਨਖਰਾ ਕੀ, ਨਖਰਾ ਕਰਨਾ ਵੀ ਨਹੀਂ ਚਾਹੀਦਾ, ਕਿਉਂਕਿ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੁੰਦਾ। ਬਾਕੀ ਸਾਰੀ ਟੀਮ ਸਾਡੇ ਤੋਂ, ਐਕਟਰਾਂ ਤੋਂ ਪਹਿਲਾਂ ਮੇਕਰਸ ਉੱਠੇ ਹੁੰਦੇ ਆ, ਹੋਰ ਜਿਹੜੇ ਟੀਮ ਦੇ ਕਿੰਨੇ ਮੈਂਬਰਸ ਹੁੰਦੇ ਆ ਵਿਚਾਰੇ, ਉਹ ਪਹਿਲਾਂ ਆ ਕੇ ਆਪਦਾ ਸਮਾਨ ਰੈਡੀ ਕਰਦੇ ਆ, ਅਤੇ ਉਹਨਾਂ ਦੇ ਟਾਈਮ ਦੀ ਕਦਰ ਕਦਰ ਕਰਦੇ ਹੋਏ ਸਾਨੂੰ ਸਾਰਿਆਂ ਨੂੰ ਇਸ ਇਹ ਜਿਹੜੀ ਇਹ ਪ੍ਰੋਬਲਮ ਆ, ਇਹਨੂੰ ਪ੍ਰੋਬਲਮ ਨਹੀਂ ਸਮਝਣਾ ਚਾਹੀਦਾ, ਇਹ ਆਪਦੀ ਡਿਊਟੀ ਸਮਝ ਕੇ ਟਾਈਮ ਨਾਲ ਆਉਣਾ ਚਾਹੀਦਾ।
ਮੈਂ ਜਸਪ੍ਰੀਤ ਨਾਲ ਜਦੋਂ ਕਦੋਂ ਕੰਮ ਕਰਨ ਲੱਗਾ, ਪਹਿਲਾਂ ਮੈਂ ਲੇਟ ਉੱਠਦਾ ਸੀ, ਫਿਰ ਮੈਂ ਪੱਕਾ ਛੇ ਵਜੇ ਕਾਲ ਟਾਈਮ, ਸਾਢੇ ਪੰਜ। ਮੈਂ ਕਿਹਾ ਯਾਰ ਹਨੇਰਾ ਹੀ ਹੁੰਦਾ ਨਾ, ਦੇਖ ਤੈਨੂੰ ਤੂੰ ਮੈਂ ਤੈਨੂੰ ਦਿਸਣਾ ਹੀ ਨਹੀਂ ਛੇ ਵਜੇ, ਅਤੇ ਕਿੱਦਾਂ ਕਰਾਂਗੇ ਸ਼ੂਟਿੰਗ? ਅਤੇ ਉਹ ਤੋਂ ਬਾਅਦ ਹੁਣ ਮੈਂ ਨਾ ਪੱਕਾ ਹੀ ਚਾਰ ਵਜੇ ਉੱਠਣ ਲੱਗ ਪਿਆ, ਸ਼ੂਟਿੰਗ ਹੋਵੇ ਨਾ ਹੋਵੇ ਮੇਰੀ ਰੂਟੀਨ ਹੀ ਬਣ ਗਈ, ਮੈਂ ਚਾਰ ਵਜੇ ਉੱਠ ਹੀ ਜਾਂਦਾ।
ਹਾਂਜੀ
ਰੂਟੀਨ ਬਣਾਦੇ ਜਾਈ।
ਹਾਂ
ਜੀ।
ਜੇ ਸਟੋਰੀ ਦੀ ਗੱਲ ਕਰੀਏ ਜੀ, ਬਾਕੀ ਸਟੋਰੀਆਂ ਨਾਲੋਂ ਇਹ 'ਚ ਵੱਖਰਾ ਕੀ ਨਜ਼ਰ ਆਇਆ ਤੁਹਾਨੂੰ ਫਿਰ?
ਆ ਮੈਨੂੰ ਇਹਨਾਂ ਨੇ ਮੇਰਾ ਹੀ ਕਰੈਕਟਰ ਦੱਸਿਆ ਹਾਲੇ, ਅਤੇ ਬਾਕੀ ਇਹਨਾਂ ਨੇ ਦੱਸਿਆ ਨਹੀਂ, ਕਿਉਂਕਿ ਇਹਨਾਂ ਨੂੰ ਲੱਗਦਾ ਮੈਂ ਹੋਰ ਮੈਂ ਬਹੁਤ ਸੈੱਟ ਸੈੱਟ 'ਤੇ ਜਾਂਦਾ, ਮੈਨੂੰ ਲੱਗਦਾ ਕਿ ਦੱਸ ਨਾ ਦੇਵਾਂ ਉਹਨਾਂ ਨੂੰ, ਅਤੇ ਇਹਨਾਂ ਨੇ ਸਰ ਮੇਰਾ ਪਾਰਟ ਹੀ ਮੈਨੂੰ ਦੱਸਿਆ। ਅਤੇ ਬਾਕੀ ਲਵ ਸਟੋਰੀ ਆ, ਬਹੁਤ ਪਿਆਰੀ ਆ। ਅਤੇ ਬਾਕੀ ਮੇਰੇ ਵੀਰਾਂ ਨੇ, ਸਾਰੀ ਟੀਮ ਦੇ ਜਿਹੜੇ ਅਲੱਗ-ਅਲੱਗ ਮੈਂਬਰਸ ਆ, ਮਾਮਾ ਬੱਦੋਵਾਲੀਆ ਜਾਂ ਸਾਡੇ ਸਾਬੀ ਹੋਰੀ, ਉਹ ਤੁਹਾਨੂੰ ਡਿਟੇਲ ਵਿੱਚ ਸਾਰੇ ਦੱਸ ਚੁੱਕੇ ਨੇ, ਅਤੇ ਮਿਹਰਬਾਨੀ।
ਮੇਰਾ ਰੋਲ ਹੈ ਐਜ਼ ਜਿਹੜੀ ਮੇਨ ਲੀਡ 'ਤੇ ਕੰਮ ਕਰ ਰਹੇ ਨੇ ਫੀਮੇਲ ਐਕਟਰੈਸ, ਅਤੇ ਮੈਂ ਉਹਨਾਂ ਦੀ ਫਰੈਂਡ ਦਾ ਰੋਲ ਕਰ ਰਹੀ ਹਾਂ। ਅਤੇ ਇਹ ਬਹੁਤ ਹੀ ਵਧੀਆ ਰੋਲ ਹੈ ਕਿਉਂਕਿ ਇਸ ਦੇ ਵਿੱਚ ਜਿਹੜੀ ਪੰਜਾਬੀ ਹੁੰਦੀ ਹੈ, ਪੰਜਾਬੀ ਬੋਲੀ ਹੁੰਦੀ ਹੈ, ਅੜਬ ਜਿਹੀ ਮੁਟਿਆਰ ਹੁੰਦੀ ਹੈ, ਉਹਦਾ ਰੋਲ ਮੈਨੂੰ ਮਿਲਿਆ ਹੋਇਆ ਹੈ ਲੜਾਈ ਝਗੜੇ ਵਾਲਾ, ਅਤੇ ਇਹ ਬਹੁਤ ਹੀ ਵਧੀਆ ਹੈ, ਇਸ ਕਰਕੇ ਮੈਂ ਇਹ ਰੋਲ ਨੂੰ ਕਰ ਰਹੀ ਹਾਂ। ਅਤੇ ਇਹ ਫਿਲਮ ਵੀ ਬਹੁਤ ਵਧੀਆ ਹੈ, ਸੋ ਡੈਫੀਨੇਟਲੀ ਇਹੀ ਮੇਰਾ ਰੋਲ ਹੈ।
ਇਸ ਤੋਂ ਪਹਿਲਾਂ ਵੀ ਤੁਸੀਂ ਫਿਲਮਾਂ 'ਚ ਕਰ ਚੁੱਕੇ, ਕਿੰਨੀ ਕੁ ਫਿਲਮਾਂ 'ਚ ਕਰ ਚੁੱਕੇ?
ਨਹੀਂ, ਇਹ ਫਿਲਮ 'ਚ ਤਾਂ ਮੈਂ ਕੀਤਾ ਨਹੀਂ ਹੈ, ਬਟ ਇਹ ਮੇਰਾ ਫਸਟ ਟਾਈਮ ਹੈ ਅਤੇ ਇਹ ਸਟੋਰੀ ਮੈਨੂੰ ਵਧੀਆ ਲੱਗੀ, ਸੋ ਡੈਫੀਨੇਟਲੀ ਇਸੇ ਕਰਕੇ ਮੈਂ ਹਾਂ ਕੀਤੀ ਹੈ। ਅਤੇ
ਜਦੋਂ ਫਸਟ ਟਾਈਮ ਕਿਸੇ ਚੀਜ਼ ਨੂੰ ਆਪਾਂ ਕਰੀਏ, ਕਿੰਨਾ ਕੁ ਫੀਲ ਕਰ ਰਹੇ ਹੋ ਤੁਸੀਂ, ਕਿੰਨਾ ਕੁ ਉਤਸ਼ਾਹਿਤ ਹੋ?
ਲਿਟਲ ਬਿਟ ਮੈਂ ਨਰਵਸ ਵੀ ਹਾਂ, ਬਟ ਮੈਂ ਐਕਸਾਈਟਮੈਂਟ ਵੀ ਬਹੁਤ ਜ਼ਿਆਦਾ ਆ ਕਿਉਂਕਿ ਵਧੀਆ ਲੱਗ ਰਿਹਾ ਹੈ ਸਭ ਕੁਛ ਫਿਲਹਾਲ ਤਾਂ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਫਸਟ ਟਾਈਮ ਇਹ ਕਰ ਰਹੇ ਹੋ ਫਿਲਮ 'ਚ, ਕੀ ਮੈਸੇਜ ਦੇਣਾ ਚਾਹੋਗੇ ਆਮ ਪਬਲਿਕ ਨੂੰ, ਦਰਸ਼ਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ ਇਹ ਫਿਲਮ ਨੂੰ ਲੈ ਕੇ?
ਫਿਲਮ ਨੂੰ ਲੈ ਕੇ ਸੋ ਲਵ ਸਟੋਰੀਜ਼ ਤਾਂ ਬਹੁਤ ਸਾਰੀਆਂ ਹੁੰਦੀਆਂ ਨੇ, ਪਰ ਕੋਈ ਕੋਈ ਮੈਸੇਜ ਵੀ ਦਿੰਦੀ ਹੈ। ਤਾਂ ਇਹ ਸਟੋਰੀ ਦੇ ਵਿੱਚ ਜਿਵੇਂ ਉਹਨਾਂ ਨੇ ਦੱਸਿਆ ਕਿ ਤਿੰਨ ਮੈਸੇਜ ਨੇ, ਇੱਕ ਦੇ ਵੀ ਨਹੀਂ, ਤਿੰਨ ਮੈਸੇਜ ਨੇ। ਸੋ ਡੈਫੀਨੇਟਲੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਇਹੋ ਜਿਹੀਆਂ ਫਿਲਮਸ ਬਣਨੀਆਂ ਬੰਦ ਹੋ ਗਈਆਂ ਜੋ ਮੈਸੇਜ ਦੇਣ। ਸੋ ਇਸ ਫਿਲਮ 'ਚ ਸਾਨੂੰ ਤਿੰਨ ਤਿੰਨ ਮੈਸੇਜ ਮਿਲ ਰਹੇ ਨੇ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਸਾਡੇ ਦੁਆਰਾ ਸਭ ਨੂੰ ਮੈਸੇਜ ਪਹੁੰਚੇ ਅਤੇ ਉਹ ਮੰਨਣ। ਅਤੇ
ਤੁਹਾਨੂੰ ਕੀ ਲੱਗਦਾ ਕਿ ਜਿਵੇਂ ਤੁਹਾਨੂੰ ਦੱਸਿਆ ਗਿਆ ਕਿ ਸਿੱਧੇ ਪਿੰਡ ਦੀ ਕੁੜੀ ਜਿਵੇਂ ਕਾਲਜ ਪੜ੍ਹਦੀ ਹੋਣੀ ਆ ਤੇ ਉਹ ਆ ਥੋੜ੍ਹੇ ਗੁੱਸੇ 'ਚ ਵੀ ਹੈਗੀ ਰਹਿੰਦੀ ਹੈ, ਤੁਹਾਨੂੰ ਕੀ ਲੱਗਦਾ ਰੋਲ ਤੁਸੀਂ ਕਿੱਥੇ ਤੱਕ ਨਿਭਾ ਸਕਦੇ ਹੋ?
ਮੈਨੂੰ ਲੱਗਦਾ ਮੈਂ ਰੋਲ ਨੂੰ ਵਧੀਆ ਨਿਭਾਵਾਂਗੀ ਕਿਉਂਕਿ ਮੈਂ ਵੀ ਕਿਸੇ ਦੀ ਗੱਲ ਨਹੀਂ ਜਰਦੀ ਅਤੇ ਇਹ ਬੈਸਟ ਰਹੇਗਾ ਮੇਰੇ ਵਾਸਤੇ। ਮੈਂ ਤਾਂ ਜਵਾਬ ਦੇ ਦਿੰਦੀ ਹਾਂ ਮੂੰਹ 'ਤੇ ਹੀ, ਸੋ ਇਹ ਵਧੀਆ ਰਹੇਗਾ, ਤਾਂ ਹੀ ਮੈਂ ਹਾਂ ਕੀਤੀ ਹੈ।
ਅੱਛਾ ਜੀ। ਤਾਂ ਹੀ ਰੋਲ ਹਾਂ ਕੀਤੇ ਕਿ ਤੁਹਾਨੂੰ ਲੱਗਦਾ ਕਿ ਇਸ ਵਾਰ ਮੇਰੇ ਨਾਲ ਕਾਫੀ ਮੇਲ ਖਾਂਦਾ ਹੈ।
ਹਾਂਜੀ ਹਾਂਜੀ।
Thank you.
ਚਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰੂ ਮਾਨ ਆ ਔਰ ਇਹ ਭਾਜੀ ਹੁਣਾਂ ਨੇ ਫਿਲਮ ਮਾਮਾ ਬੱਦੋ ਵਾਲੇ ਆ ਜੀ, ਔਰ ਸਾਬੀ ਭਾਜੀ ਨੇ ਜਦੋਂ ਮੇਰੇ ਨਾਲ ਡਿਸਕਸ ਕੀਤੀ ਔਰ ਮੈਨੂੰ ਬਹੁਤ ਵਧੀਆ ਲੱਗਾ। ਔਰ ਜਸਪ੍ਰੀਤ ਭਾਜੀ ਬਹੁਤ ਵਧੀਆ ਸਟਾਈਲ ਇਹਨਾਂ ਦਾ। ਪਹਿਲੋਂ ਹੁਣੇ ਅਸੀਂ ਫਿਲਮ ਕੀਤੀ ਹੈ ਜਨਵਰੀ ਦੇ ਵਿੱਚ, ਕੌਣ ਹੁਣ ਤੈਨੂੰ ਕੀ ਆਖਾਂ, ਔਰ ਨੀਟੂ ਭਾਜੀ ਮੇਰੇ ਨਾਲ ਬੈਠੇ ਵਿਲਨ, ਅਤੇ ਨਾਲ ਹੀ ਬਲਵੀਰ ਬੋਪਾਰਾਏ ਭਾਜੀ।
ਬਲਵੀਰ ਭਾਜੀ।
ਅਤੇ ਪਹਿਲੀ ਫਿਲਮ 'ਚ ਵੀ ਬਹੁਤ ਵਧੀਆ ਮਜ਼ਾ ਆਇਆ ਸੀ। ਮੌਂਟੀ ਮੈਂ ਕਰ ਰਿਹਾ ਸੀ, ਉਹਦੇ ਵਿੱਚ ਨੈਗੇਟਿਵ ਸੀ ਨੀਟੂ ਭਾਜੀ ਦੇ ਨਾਲ ਹੀ, ਅਤੇ ਇਹਦੇ ਵਿੱਚ ਵੀ ਮੈਂ ਐਨ ਆਰ ਆਈ ਕਰ ਰਿਹਾ ਵਾਂ ਗੈਰੀ, ਜਿਹੜਾ ਹੀਰੋਇਨ ਨੂੰ ਆਪਣੇ ਨਾਲ ਲੈ ਕੇ ਚਲਾ ਜਾਂਦਾ। ਅਤੇ ਬਹੁਤ ਵਧੀਆ ਭਾਈ ਦਾ ਸਟਾਈਲ, ਪਹਿਲਾਂ ਵੀ ਬਹੁਤ ਮਜ਼ਾ ਆਇਆ ਸੀ ਜਨਵਰੀ 'ਚ ਔਰ ਇਸ ਵਾਰ ਵੀ।
ਇਹਦੇ ਸਟੋਰੀ ਬਾਰੇ ਜੇ ਗੱਲ ਕਰੀਏ, ਤੁਹਾਨੂੰ ਅਲੱਗ ਤੋਂ ਕੀ ਲੱਗਿਆ ਇਹਦੇ 'ਚ?
ਸਟੋਰੀ ਜਿੰਨੀਆਂ ਵੀ ਆਪਾਂ ਫਿਲਮ ਕਰੀਦੀਆਂ, ਮੈਨੂੰ ਲੱਗਦਾ ਸਾਰੀਆਂ ਹੀ ਅਲੱਗ ਹੁੰਦੀਆਂ ਵਾ, ਸਾਰੀਆਂ ਹੀ ਸਾਡੇ ਵਾਸਤੇ ਨਵੀਆਂ ਹੁੰਦੀਆਂ। ਜਿਹੜੀ ਵੀ ਅਸੀਂ ਫਿਲਮ ਕਰਦੇ ਹਾਂ ਉਹਦੇ ਵਿੱਚ ਕੁਛ ਨਾ ਕੁਛ ਨਵਾਂ ਹੁੰਦਾ ਵਾ, ਅਤੇ ਇਹ ਵੀ ਫਿਲਮ ਜਿਹੜੀਆਂ ਮੈਂ ਪਹਿਲੋਂ ਕੀਤੀਆਂ ਉਹਨਾਂ ਨਾਲੋਂ ਵੱਖਰਾ ਇਹਦੇ ਵਿੱਚ ਵੀ। ਲਵ ਸਟੋਰੀ ਯਾਰ, ਅੱਛੀ ਫਿਲਮ ਹੈ।
ਤੇ ਕਿ ਹਾਂ ਵੀ ਮੈਂ ਹੀਰੋਇਨ ਨੂੰ ਮੈਂ ਲੈ ਕੇ ਜਾਂਦਾ ਵਾਂ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਕਿਸੇ ਪੱਕੀਆਂ ਪਕਾਈਆਂ ਰੋਟੀਆਂ ਤੁਸੀਂ ਚੱਕ ਕੇ ਲੈ ਲੈ ਗਏ? ਤੁਹਾਨੂੰ ਇਸ ਕੀ ਮਹਿਸੂਸ ਹੁੰਦਾ ਜਦੋਂ ਜਾਂ ਕਹਿੰਦੇ ਹੋ ਹੀਰੋਇਨ ਨੂੰ ਲੈ ਕੇ ਜਾਂਦੇ ਹੋ ਇੱਕ ਐਨ ਆਰ ਆਈ? ਤੁਹਾਨੂੰ ਕੀ ਲੱਗਦਾ ਜਿਹੜੀ ਆਪਣੇ ਅੱਜ ਕੱਲ੍ਹ ਸਮੱਸਿਆਵਾਂ ਵਾ, ਇੱਕ ਐਨ ਆਰ ਆਈ ਆਉਂਦਾ ਵਾ, ਜੇ ਆਪਾਂ ਰੀਅਲ ਲਾਈਫ ਦੇਖੀਏ, ਪੰਜਾਬੀ ਲਾਈਫ 'ਚ ਦੇਖੀਏ, ਜੋ ਐਨ ਆਰ ਆਈ ਆਉਂਦੇ ਆ, ਆ ਕੇ ਤੇ ਕਿਸੇ ਵਸੇ ਵਸਾਏ ਘਰ ਵੀ ਲੈ ਲੈ ਜਾਂਦੇ ਆ, ਤੁਹਾਨੂੰ ਇਸ ਤਰ੍ਹਾਂ ਕੀ ਮਹਿਸੂਸ ਹੁੰਦਾ? ਇਹ ਗੱਲ ਸਹੀ ਹੁੰਦੀ ਹੈ, ਗਲਤ ਹੈ?
ਇਹ ਵੇਖੋ ਜੀ, ਜਿਹੜੀ ਫਿਲਮ ਕੋਈ ਵੀ ਬਣਦੀ ਉਹ ਕਿਤੇ ਨਾ ਕਿਤੇ ਆਪਣੀ ਜਿਹੜੀ ਰੀਅਲ ਲਾਈਫ ਉਹਦੇ ਨਾਲ ਮੈਚ ਕਰਦੀ ਹੁੰਦੀ, ਤਾਂ ਹੀ ਰਾਈਟਰ ਲਿਖਦੇ ਆ, ਔਰ ਇੱਦਾਂ ਹੁੰਦਾ ਵੀ ਆ ਮੈਨੂੰ ਲੱਗਦਾ। ਅਤੇ ਜੋ ਵੀ ਭਾਜੀ ਨੇ ਲਿਖਿਆ ਵਾਕਈ ਜਿਹੜਾ ਅੱਜ ਦੇ ਸਮੇਂ ਵਿੱਚ ਜੋ ਚੀਜ਼ਾਂ ਚੱਲ ਰਹੀਆਂ ਉੱਦਾਂ ਹੀ ਲਿਖਿਆ ਹੋਇਆ, ਅਤੇ ਇੱਦਾਂ ਹੁੰਦਾ ਭਾਜੀ।
ਅੱਗੇ ਜਿਹੜਾ ਆਹ ਰੋਲ ਤੁਸੀਂ ਕਰਦੇ ਰਹੇ ਹੋ, ਅੱਗੇ ਕਿਤੇ ਹੋਰ ਕੀ ਸੁਪਨਾ ਆਪਣਾ, ਕੀ ਕਿਹੜੇ ਰੋਲ ਤੁਸੀਂ ਕਰਨਾ ਪਸੰਦ ਕਰਦੇ ਹੋ ਜ਼ਿਆਦਾ, ਆਪਣੀ ਜੇ ਚੁਆਇਸ ਹੁੰਦੀ ਹੈ ਜੇ ਗੱਲ ਕਰੀਏ?
ਮੈਂ ਫਰੀਲਾਂਸ ਹਾਂ ਜੀ, ਮੈਂ ਹਰ ਤਰ੍ਹਾਂ ਦੇ ਕਰਦਾ, ਮੈਂ ਹੀਰੋ ਵੀ ਕਰਦਾ, ਨੈਗੇਟਿਵ ਵੀ ਕਰਦਾ। ਅਤੇ ਭਾਜੀ ਹੁਣੀ ਕਹਿ ਰਹੇ ਕਿ ਅਗਲੀਆਂ ਫਿਲਮਾਂ 'ਚ ਹੀਰੋ ਤੈਨੂੰ ਗੁਰੂ ਲੈਂਦੇ, ਕਿਉਂਕਿ ਮੈਂ ਪਿਛਲੀ ਫਿਲਮ ਜਿਹੜੀ ਲਾਸਟ ਕੀਤੀ ਉਹ ਵੀ ਇਹਨਾਂ ਦੇ ਨਾਲ ਮੈਂ ਨੈਗੇਟਿਵ ਵਿਲਨ ਕੀਤਾ ਸੀ, ਅਤੇ ਇਹਦੇ ਵਿੱਚ ਵੀ ਵਿਲਨ ਕਰ ਰਿਹਾ, ਅਤੇ ਅੱਗੇ ਪਲਾਨ ਕਰ ਰਹੇ ਭਾਜੀ ਹੁਣ ਨਾਲ ਹੀਰੋ ਕਰਾਂਗੇ ਅੱਗੇ ਆਪਾਂ।
ਹੂੰ, ਬਿਲਕੁਲ ਬਿਲਕੁਲ।
ਵੈਸੇ ਤੁਸੀਂ ਨੀਟੂ ਭਾਜੀ ਨਾਲ ਜ਼ਿਆਦਾ ਬੈਠ ਰਹੇ ਹੋ ਤੇ ਮੈਨੂੰ ਲੱਗਦਾ ਉਹਨਾਂ ਦੀ ਕੁਰਸੀ ਤੁਹਾਨੂੰ ਗਾਹਾਂ।
ਆ ਮੈਂ ਮੈਂ ਇੱਦਾਂ ਇਹਦੇ 'ਚ ਹੀ ਕਰ ਲਵੇ, ਮੈਨੂੰ ਐਨ ਆਰ ਆਈ ਵਾਲਾ ਦੇ ਦੇਵੇ, ਮੈਂ ਤਾਂ ਹੀਰੋ ਨਾਲ ਰੱਖਦੇ ਹੀ ਨਹੀਂ, ਮੇਰੇ ਵਾਲਾ ਕਰ ਲਵੇ, ਵਧੀਆ ਗੱਲ। ਮੇਰਾ ਤਾਂ ਉਹ ਕੰਮ ਹੀ ਖਤਮ ਹੋ ਗਿਆ ਦਰਖਤਾਂ ਦੁਆਲੇ ਘੁੰਮਣ ਵਾਲਾ।
ਦੱਸੋ ਜੀ।
ਅਤੇ ਭਾਜੀ ਹੁਣ ਦਾ ਸਟਾਈਲ ਇਹੋ ਜਿਹਾ ਕਿ ਇਹਨਾਂ ਦਾ ਪਰਸੋਨਾ ਇੱਦਾਂ ਦਾ ਕਿ ਜਦੋਂ ਖੜ੍ਹ ਜਾਂਦੇ ਭਾਜੀ ਤਾਂ ਅੱਗੇ ਵੀ ਜਦੋਂ ਹੀਰੋ ਇਹਨਾਂ ਦੇ ਨਾਲ ਸਾਹਮਣੇ ਆਉਂਦਾ ਉਹਨੂੰ ਵੀ ਜਿਗਰਾ ਚਾਹੀਦਾ ਇਹਦੇ ਸਾਹਮਣੇ। ਔਰ ਮੇਰਾ ਭਾਜੀ ਦੇ ਨਾਲ ਸੀ ਜਦੋਂ ਨਾ, ਤਾਂ ਉੱਪਰੋਂ ਤਾਂ ਮੈਂ ਇਹਨਾਂ ਨੂੰ ਕਰ ਰਿਹਾ ਕਿ ਹਾਂ ਮੈਂ ਤੈਨੂੰ ਉਹ ਕਰ ਦੂੰਗਾ ਜੇ ਕੋਈ, ਪਰ ਅੰਦਰੋਂ ਦਿਲ ਕੰਬਦਾ ਹੁੰਦਾ ਕਿ ਕੀ ਕਰ ਦੇਗਾ ਇਹਨੂੰ। ਅਤੇ ਭਾਜੀ ਦੇ ਅੱਗੇ ਖੜ੍ਹਨ ਵਾਸਤੇ ਵੀ ਚਾਹੇ ਹੀਰੋ ਆ ਕੋਈ ਵੀ ਬੰਦਾ, ਉਹਨੂੰ ਗਟਸ ਚਾਹੀਦੇ ਆ, ਜਿੰਨਾ ਜਿਹੋ ਜਿਹਾ ਇਹਨਾਂ ਦਾ ਪਰਸੋਨਾ ਵਾ, ਜੋ ਸਟਾਈਲ ਆ, ਅਤੇ ਮਜ਼ਾ ਆਉਂਦਾ ਭਾਜੀ ਨਾਲ। ਵੈਸੇ ਲੱਗਦੇ ਬਹੁਤ ਹਾਰਡ ਹੈ ਪਰ ਸੋਫਟ ਨੇ ਭਾਜੀ, ਬਹੁਤ ਦਿਲ ਇਹਨਾਂ ਦਾ ਬਹੁਤ ਸੋਫਟ ਆ, ਬਹੁਤ ਮਜ਼ਾ ਉਹਨਾਂ ਦਾ ਇਹਨਾਂ ਦੇ ਨਾਲ ਕੰਮ ਕਰਕੇ ਆਉਂਦਾ। ਔਰ ਭਾਜੀ ਨਾਲ ਸਿੱਖਣ ਦਾ ਸਾਨੂੰ ਬਹੁਤ ਮਜ਼ਾ ਆਉਂਦਾ, ਬਹੁਤ ਕੁਛ ਸਿੱਖਣ ਨੂੰ ਮਿਲਦਾ, ਵਧੀਆ ਲੱਗਦਾ।
ਦਿਲਦਾਰ ਬੰਦਾ।
ਗੁਰਜੰਟ ਸਿੰਘ ਲੁਧਿਆਣੇ ਤੋਂ। ਮੈਨੂੰ ਖੁਸ਼ੀ ਹੈ ਕਿ ਮੈਂ ਇਸ ਫਿਲਮ ਦਾ ਹਿੱਸਾ ਹਾਂ। ਮੈਂ ਇਹਦੇ ਵਿੱਚ ਇੱਕ ਪੁਲਿਸਮੈਨ ਦਾ ਪਾਰਟ ਪਲੇ ਕਰ ਰਿਹਾ। ਫਿਲਮ ਬਾਰੇ ਮੈਨੂੰ ਜ਼ਿਆਦਾ ਪਤਾ ਨਹੀਂ, ਲੇਕਿਨ ਮੈਨੂੰ ਇੰਨਾ ਪਤਾ ਹੈ ਵੀ ਮਾਨ ਸਾਹਿਬ ਦੀ ਡਾਇਰੈਕਟਡ ਇਹ ਫਿਲਮ, ਜਿਹੜੇ ਮਾਮਾ ਬੱਦੋਵਾਲੇ ਜੀ ਨੇ, ਇਹਨਾਂ ਦੀ ਜਿਹੜੀ ਸੋਚ ਹੈ ਉਹਦੇ ਮੁਤਾਬਕ ਇਹਨਾਂ ਦੀ ਜਿਹੜੀ ਕਹਾਣੀ ਹੁੰਦੀ ਹੈ, ਕੰਸੈਪਟ ਹੁੰਦਾ ਹੈ, ਉਹ ਵਾਕਈ ਪਬਲਿਕ ਨੂੰ, ਲੋਕਾਂ ਨੂੰ ਟੱਚ ਕਰਦਾ ਹੁੰਦਾ ਹੈ ਅਤੇ ਸਮਾਜ ਦੇ ਪੋਜ਼ੀਟਿਵ ਮੈਸੇਜ ਦੇਣ ਵਾਲਾ ਹੁੰਦਾ ਹੈ। ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਐਂਡ ਜਿਹੜਾ ਦਿਖਾਉਂਦਾ, ਉਹ ਵਾਕਈ ਹੀ ਜਿਹੜੇ ਲੋ ਸਾਡੇ ਆਮ ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਹੁੰਦਾ ਹੈ, ਹਿੱਸਾ ਹੁੰਦਾ ਹੈ ਅਤੇ ਉਹਦੇ ਵਿੱਚ ਕੋਈ ਨਾ ਕੋਈ ਪੋਜ਼ੀਟਿਵ ਮੈਸੇਜ ਛੁਪਿਆ ਹੁੰਦਾ ਹੈ। ਅਤੇ ਮੈਨੂੰ ਬੜੀ ਖੁਸ਼ੀ ਹੈ, ਪਹਿਲਾਂ ਵੀ ਇਹਨਾਂ ਨਾਲ ਬਹੁਤ ਵਧੀਆ ਕੰਮ ਕੀਤਾ ਮੈਂ, ਜਿਹਦੇ ਵਿੱਚ ਬੜਾ ਆਨੰਦ ਆਇਆ। ਇਹਨਾਂ ਦਾ ਕੰਮ ਕਰਨ ਦਾ ਤਰੀਕਾ ਸਾਨੂੰ ਬਹੁਤ ਵਧੀਆ ਲੱਗਿਆ। ਇਹਨਾਂ ਦੀਆਂ ਵੈਬ ਸੀਰੀਜ਼ ਆਈਆਂ ਅਤੇ ਜਿਹੜੀਆਂ ਬਹੁਤ ਜ਼ਿਆਦਾ ਹੀ ਲੋਕਾਂ ਨੇ ਪਸੰਦ ਕੀਤੀਆਂ। ਮੈਂ ਜਿਹੜੀ ਇਹ ਫਿਲਮ ਹੈ ਜਿਹੜੀ ਬਣ ਰਹੀ ਹੈ ਕੌਣ ਦਿਲਾਂ ਦਾ ਜਾਣੇ, ਇਹ ਵਾਕਈ ਹੀ ਦਿਲਾਂ ਨਾਲ ਟੱਚ ਕਰਦੀ ਫਿਲਮ ਹੋਊਗੀ ਅਤੇ ਮੈਨੂੰ ਬਹੁਤ ਖੁਸ਼ੀ ਹੈ ਅਤੇ ਮੈਂ ਆਸ ਕਰਦਾ ਇਹ ਆਪ ਲੋਕਾਂ ਨੂੰ ਸਾਰਿਆਂ ਪਬਲਿਕ ਪਸੰਦ ਆਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਆਪਣਾ ਕੀ ਰੋਲ ਹੈ ਜੀ ਇਹਦੇ?
ਇਹਦੇ ਵਿੱਚ ਮੈਂ ਇੱਕ ਪੁਲਿਸਮੈਨ ਦਾ ਪਾਰਟ ਪਲੇ ਕਰ ਰਿਹਾ, ਜਿਹੜਾ ਕਿ ਇਹਦੇ ਵਿੱਚ ਥੋੜ੍ਹਾ ਸਸਪੈਂਸ ਰੱਖਿਆ ਗਿਆ, ਇਨਵੈਸਟੀਗੇਸ਼ਨ ਹੁੰਦੀ ਹੈ, ਉਹ ਮੈਂ ਕਰਨੀ ਹੈ। ਪਹਿਲਾਂ ਵੀ ਮੈਂ ਇਸ ਤਰ੍ਹਾਂ ਦਾ ਕਿਰਦਾਰ ਨਿਭਾ ਚੁੱਕਿਆ, ਮਾਮਾ ਜੀ ਨੂੰ ਪਸੰਦ ਆਇਆ ਸੀ, ਤਾਂ ਹੀ ਇਹਨਾਂ ਨੇ ਦੁਬਾਰੇ ਮੌਕਾ ਦਿੱਤਾ ਹੈ।
ਜਿਵੇਂ ਮਾਮਾ ਜੀ ਨੇ ਦੱਸਿਆ ਸੀਗਾ ਤੁਸੀਂ ਉਹਨਾਂ ਦੇ ਫੁੱਫੜ ਹੀ ਲੱਗਦੇ ਹੋ, ਤੇ ਇਹ ਰਿਸ਼ਤਾ ਇਹ ਵੈਸੇ ਐਸ ਰਿਸ਼ਤਾ ਹੈ ਕਿ ਤੁਹਾਨੂੰ ਫੁੱਫੜ ਹੀ ਵੈਸੇ?
ਨਹੀਂ ਨਹੀਂ, ਇਸ ਤਰ੍ਹਾਂ ਸੀਗਾ, ਉਹ ਵੀ ਰਿਸ਼ਤਾ ਵੀ ਹੈ, ਪਲੱਸ ਇਹਨਾਂ ਨੇ ਇੱਕ ਜਿਵੇਂ ਅੱਲ ਨਹੀਂ ਪਕਾਉਂਦੇ ਚਾ ਚਾਚਾ ਭੱਲਾ, ਜਿਵੇਂ ਉਸ ਤਰ੍ਹਾਂ ਨਾਲ ਗੁਰਚੇਤ ਚਿੱਤਰਕਾਰ ਜੀ, ਆਪਣੇ ਦਲਾਵਰ ਸਿੱਧੂ ਜੀ, ਸਾਰੇ ਮੈਨੂੰ ਫੁੱਫੜ ਜੀ ਕਹਿੰਦੇ ਨੇ। ਉਹਦੀ ਵਜ੍ਹਾ ਇਹ ਹੈ ਵੀ ਇਹ ਹਾਸਾ ਮਜ਼ਾਕ ਜਦੋਂ ਜਦੋਂ ਵਿਹਲਾ ਟਾਈਮ ਦੇ ਦੌਰਾਨ ਸਾਡਾ ਹੁੰਦਾ ਸੀ ਅਤੇ ਇਹ ਮੈਨੂੰ ਫੁੱਫੜ ਜੀ ਕਹਿੰਦੇ ਸੀ, ਮੈਂ ਲੱਗਦਾ ਫੁੱਫੜ ਜੀ ਇਹਨਾਂ ਦਾ, ਅਤੇ ਲੇਕਿਨ ਇਹਨਾਂ ਦੇ ਹਾਸੇ ਦੇ ਬਾਅਦ ਬਾਅਦ ਸਾਰੇ ਲੋਕ ਕਹਿਣ ਲੱਗ ਗਏ। ਅਤੇ ਚਲੋ ਜੋ ਇਹਨਾਂ ਨੂੰ ਖੁਸ਼ੀ ਮਿਲਦੀ ਹੈ, ਸਾਨੂੰ ਉਹਦੇ ਵਿੱਚ ਖੁਸ਼ੀ ਹੁੰਦੀ ਹੈ ਅਤੇ ਚੰਗਾ ਲੱਗਦਾ ਜੀ।
ਆਪਣਾ
ਮੇਰਾ ਨਾਮ ਤਰਨਪ੍ਰੀਤ ਕੌਰ ਹੈ।
ਇਹ ਫਿਲਮ ਬਾਰੇ ਥੋੜ੍ਹਾ ਜਾਣਕਾਰੀ ਦਿਓ।
ਇਹ ਫਿਲਮ ਮੇਰਾ ਮੇਨ ਕਰੈਕਟਰ ਹੈ, ਮਤਲਬ ਕਿ ਮੇਰਾ ਮੇਨ ਇਹਦੇ ਵਿੱਚ ਹੈਗਾ ਮੇਕਅਪ ਆਰਟਿਸਟ ਦਾ, ਵੀ ਮੇਰੀ ਪੂਰੀ ਟੀਮ ਅੰਡਰ ਕੰਮ ਕਰ ਰਹੀ ਹੈ ਮੇਕਅਪ ਦੀ।
ਜੀ ਜੀ
ਅਤੇ ਇਹ ਫਿਲਮ ਹੈਗੀ ਕੌਣ ਦਿਲਾਂ ਦੀਆਂ ਜਾਣੇ, ਸਭ ਦੇ ਦਿਲਾਂ ਦੀਆਂ ਜਾਣਨੀਆਂ ਇਸ ਫਿਲਮ ਦੇ ਵਿੱਚ। ਲਾਈਕ ਰੋਮਾਂਟਿਕ ਮੂਵੀ ਆ, ਐਜ਼ ਅ ਟਰਾਂਸਪੋਰਟ ਦੇ ਰਿਲੇਟਿਡ ਆ, ਮਤਲਬ ਕਿ ਕਾਫੀ ਕਾਫੀ ਅਲੱਗ ਤਰ੍ਹਾਂ ਦੇ ਮੈਸੇਜ ਇਹ ਮੂਵੀ ਦੇ ਰਹੀ ਆ।
ਜੀ
ਅਤੇ ਬਸ ਮੇਰਾ ਮੇਨ ਹੈਗਾ ਕਿ ਇਹ 'ਚ ਮੇਕਅਪ ਆਰਟਿਸਟ ਦਾ, ਇਹ ਮੇਰੇ ਨਾਲ ਮੈਡਮ ਨੇ ਮਨਜੀਤ ਮੈਡਮ, ਇਹ ਕਰਨਗੇ ਹੇਅਰ ਦਾ ਕੰਮ।
ਜੀ
ਅਤੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਹੈ ਜੀ।
ਜੀ, ਕੀ ਮੈਸੇਜ, ਕੀ ਦੱਸਣਾ ਚਾਹੋਗੇ ਫਿਲਮ ਬਾਰੇ, ਥੋੜ੍ਹੀ ਜਾਣਕਾਰੀ ਦਿਓ।
ਫਿਲਮ ਬਾਰੇ ਤਾਂ ਤੁਹਾਨੂੰ ਮੈਮ ਨੇ ਸਾਰਾ ਕੁਛ।
ਆਪਣੇ ਵਿਚਾਰ ਤੁਸੀਂ ਕੁਝ।
ਬਸ ਇਹੀ ਹੈ ਕਿ ਹਾਂਜੀ, ਅੱਜ ਕੱਲ੍ਹ ਇਹ ਗੱਲ ਬਿਲਕੁਲ ਸੱਚ ਹੈ ਕਿ ਮੁੰਡੇ ਕੁੜੀ ਬਾਹਰ ਜਾਂਦੇ ਨੇ ਜੀ, ਫਿਰ ਬਾਅਦ 'ਚ ਧੋਖਾ ਦੇ ਦਿੰਦੇ ਨੇ, ਫਿਰ ਉਹ ਫਰਸਟ੍ਰੇਟ ਹੁੰਦੇ ਨੇ ਸਟੂ- ਆਪਣੇ ਜਵਾਕ ਜਿਹੜੇ ਹੁੰਦੇ ਨੇ ਜੀ ਇੱਥੇ ਦੀ ਪੀੜ੍ਹੀ। ਉਸ ਤੋਂ ਇਲਾਵਾ ਡਰਾਈਵਰਸ ਡਰਾਈਵਰਸ ਦੀ ਲਾਈਫ ਬਹੁਤ ਜ਼ਿਆਦਾ ਹਾਰਡ ਵਰਕ ਵਾਲੀ ਹੁੰਦੀ ਹੈ ਜੀ। ਬਾਕੀ ਇਸ ਤੋਂ ਇਲਾਵਾ ਤੁਹਾਨੂੰ ਅ, ਨਸ਼ਿਆਂ ਬਾਰੇ ਗੱਲ ਕੀਤੀ ਗਈ ਹੈ ਜੀ। ਬਾਕੀ ਮੈਂ ਇੱਥੇ ਮੇਨ ਤਾਂ ਮੈਮ ਨਾਲ ਕੰਮ ਕਰਦੀ ਹਾਂ ਜੀ, ਹੇਅਰ ਆਰਟਿਸਟ ਦਾ ਕੰਮ ਕਰ ਰਹੀ ਹਾਂ।
ਜੀ।
ਮੈਂ ਐਜ਼ ਐਸੋਸੀਏਟ ਕੰਮ ਕਰ ਰਹੀ ਹਾਂ ਇਸ ਮੂਵੀ ਦੇ ਵਿੱਚ, ਅਤੇ ਇਸ ਮੂਵੀ ਦੇ ਵਿੱਚ ਜਿਸ ਤਰ੍ਹਾਂ ਦੱਸ ਹੀ ਚੁੱਕੇ ਹਾਂ ਕਿ ਆਪਣਾ ਇੱਕ ਕੰਡਕਟਰ ਦੀ ਕਹਾਣੀ ਹੈ, ਇੱਕ ਲਵ ਸਟੋਰੀ ਵੀ ਹੈ, ਕਾਫੀ ਮੈਸੇਜ ਮੈਸੇਜਿਸ ਕਨਵੇ ਕਰਦੀ ਹੈ। ਔਰ ਇਸ ਦੇ ਵਿੱਚ ਮਿਸਟਰ ਅਰਜੁਨ ਹੈ, ਜਿਹੜੇ ਮੇਰੇ ਐਜ਼ ਏਡੀ ਕੰਮ ਕਰ ਰਹੇ ਨੇ ਮੇਰੇ ਨਾਲ। ਅਤੇ ਜ਼ਿਆਦਾ ਕਹਾਣੀ ਬਾਰੇ ਨਹੀਂ ਦੱਸ ਸਕਦੇ ਕਿਉਂਕਿ ਥੋੜ੍ਹਾ ਜਿਹਾ ਸਸਪੈਂਸ ਰੱਖਿਆ ਹੋਇਆ, ਕਿਉਂਕਿ ਜੇ ਪਹਿਲਾਂ ਹੀ ਸਾਰੀ ਚੀਜ਼ ਦੱਸ ਦਈਏ ਤਾਂ ਸਾਡਾ ਮਜ਼ਾ ਕਾਫੀ ਕਿਰਕਰਾ ਹੋ ਜਾਂਦਾ ਹੈ, ਤਾਂ ਕਿ ਦੇਖਣ ਲਈ ਇੱਕ ਸਸਪੈਂਸ ਰਹੇ।
ਹਾਂਜੀ ਅਰਜੁਨ ਜੀ, ਤੁਸੀਂ ਥੋੜ੍ਹਾ ਜਾਣਕਾਰੀ ਦਿਓ, ਤੁਸੀਂ ਇਹ ਫਿਲਮ ਇਸ ਤੋਂ ਪਹਿਲਾਂ ਵੀ ਫਿਲਮਾਂ 'ਚ ਕਿਤੇ ਕੰਮ ਕੀਤਾ ਜਾਂ ਹੁਣ ਫਸਟ ਟਾਈਮ ਹੈ?
ਨਹੀਂ ਨਹੀਂ, ਮੇਰਾ ਫਸਟ ਟਾਈਮ ਹੈ ਮੈਮ ਨਾਲ।
ਕਿੱਦਾਂ ਦਾ ਫੀਲ ਕਰ ਰਹੇ ਹੋ, ਜਿੱਦਾਂ ਕਿ ਇੱਕ ਫਸਟ ਟਾਈਮ ਅਗਰ ਆਪਾਂ ਨੂੰ ਕਿਤੇ?
ਮੈਂ ਬੜਾ ਐਕਸਾਈਟਿਡ ਹਾਂ ਇਸ ਫਿਲਮ ਵਾਸਤੇ। ਹੁਣ ਬਾਕੀ ਤਾਂ ਅੱਗੇ ਹੌਲੀ ਹੌਲੀ ਪਤਾ ਚੱਲੇਗਾ ਵੀ।
ਤੇ ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਅ, ਇਹ ਫਿਲਮ ਦੇ ਬਾਰੇ ਉਤਸ਼ਾਹਿਤ ਹੁੰਦੇ ਹੋ ਤੇ ਇਹ ਕੰਮ ਨੂੰ ਕਿਸ ਤਰੀਕੇ ਨਾਲ ਨਿਭਾਓਗੇ ਤੁਸੀਂ?
ਮੈਂ ਪੂਰੇ ਆਪਣੇ ਦਿਲ ਨਾਲ ਕੰਮ ਕਰਾਂਗਾ ਇਹ, ਕਿਉਂਕਿ ਇਹ ਮੇਰਾ ਫਸਟ ਵਰਕ ਹੈ। ਹੁਣ ਬਾਕੀ ਤਾਂ ਅੱਗੇ ਫਿਲਮ 'ਚ ਹੀ ਪਤਾ ਚੱਲੇਗਾ। ਹਾਂਜੀ ਸਰ।
ਐਕਸਪੀਰੀਅੰਸ ਕਿੱਦਾਂ ਰਿਹਾ?
ਬਹੁਤ ਵਧੀਆ ਸਰ।
ਕੀ ਦੱਸਣਾ?
ਜੀ, ਮੇਰਾ ਨਾਮ ਲੈਂਬਰਦੀਪ ਬੁਰਜ ਹੈ ਜੀ।
ਜੀ।
ਐਕਟਿੰਗ ਤੌਰ 'ਤੇ ਬੜੇ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਮੈਂ, ਜਿੱਦਾਂ ਕਿ ਸੁਸ਼ਮਾ ਸਿੰਘ ਜੀ ਹੋ ਗਏ, ਜਸਪ੍ਰੀਤ ਮਾਨ ਜੀ ਹੋ ਗਏ ਔਰ ਮਾਮਾ ਜੀ ਹੋ ਗਏ। ਬੜੇ ਲੰਮੇ ਸਮੇਂ ਤੋਂ ਮਤਲਬ ਮੈਂ ਇਸ ਲਾਈਨ ਦੇ ਵਿੱਚ ਜੁੜਿਆ ਹੋਇਆ ਜੀ। ਇਸ ਮੂਵੀ ਦੇ ਵਿੱਚ ਵੀ ਇੱਕ ਕਰੈਕਟਰ ਕਰ ਰਿਹਾ ਮੈਂ, ਐਜ ਏ ਕਰੈਕਟਰ ਸ਼ੋਅ ਨਹੀਂ ਕਰਾਂਗਾ ਮੈਂ ਕੀ ਕਰ ਰਿਹਾ, ਲੇਕਿਨ ਇਸ ਮੂਵੀ ਦਾ ਕਨਸੈਪਟ ਕੁਛ ਅਲੱਗ ਲੱਗਿਆ। ਜਿੱਦਾਂ ਕਿ ਆਪਾਂ ਕੰਡਕਟਰ ਦੀ ਅਤੇ ਡਰਾਈਵਰ ਦੀ ਕਹਾਣੀ ਜਾਂ ਮਾਲਕ ਦੀ ਕਹਾਣੀ ਗੱਲ ਕਰਦੇ ਹਾਂ, ਉੱਦਾਂ ਦਾ ਕਨਸੈਪਟ ਆ ਇਹ, ਬੜਾ ਸੋਹਣਾ ਲੱਗਿਆ ਮੈਨੂੰ, ਅਲੱਗ ਜਿਹਾ। ਉਮੀਦ ਕਰਦਾ ਕਿ ਬੜਾ ਦਰਸ਼ਕਾਂ ਨੂੰ ਵਧੀਆ ਲੱਗੇਗਾ। ਸੋ ਬੜੀ ਪਿਆਰੀ ਕਹਾਣੀ ਆ, ਸੋ ਦੇਖਣਾ ਜ਼ਰੂਰ। So thank you sir.